ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲਦਾ। ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ।
ਸਜਰੀ ਸਵੇਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਠੀਕ ਅੱਠ ਵੱਜ ਕੇ ਚੁਰੰਜਾ ਮਿੰਟ ਦਾ ਸਮਾਂ ਹੈ ਔਰ ਵੀਹ ਮਈ ਹੈ। ਫੇਸਬੁੱਕ ਪੇਜ ਰਾਹੀਂ ਤੇ ਰੇਡੀਓ ਸਪਾਈਸ ਦੇ ਮਾਧਿਅਮ ਰਾਹੀਂ ਸੁਣ ਰਹੇ ਜਿੰਨੇ ਵੀ ਲਿਸਨਰਸ ਨੇ, ਜਿੰਨੇ ਵੀ ਸਾਡੇ ਵਿਊਅਰਸ ਨੇ, ਉਹਨਾਂ ਸਾਰਿਆਂ ਨੂੰ ਸ਼ਾਮਲ ਕਰਦੇ ਹਾਂ। ਕਹਿੰਦੇ ਨੇ ਕਿ ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਹੈ, ਵਕਤ ਨੂਰ ਨੂੰ ਵੀ ਬੇਨੂਰ ਬਣਾ ਦਿੰਦਾ ਹੈ, ਵਕਤ ਫਕੀਰ ਨੂੰ ਵੀ ਹਜ਼ੂਰ ਬਣਾ ਦਿੰਦਾ ਹੈ। ਜਦੋਂ ਵਕਤ ਬਦਲਣ ਤੇ ਆਉਂਦਾ ਹੈ ਤੇ ਸੱਜਣਾ ਵਕਤ ਕੋਲੇ ਨੂੰ ਵੀ ਕੋਹੀਨੂਰ ਬਣਾ ਦਿੰਦਾ ਹੈ। Welcome to the show Radio Spice ਤੇ ਸਵਾਗਤ ਹੈ ਪਰਮਿੰਦਰ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗਰਚਾ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ। ਔਰ ਅੱਜ ਦਿਨ ਮੰਗਲਵਾਰ ਹੈ, ਤੁਹਾਡੇ ਚੱਕਰ ਦੇ ਵਿੱਚ ਮੈਨੂੰ ਵੀ ਮਫਲਰ ਲੈ ਕੇ ਆਉਣਾ ਪਿਆ।
ਜੀ ਬਿਲਕੁਲ ਜੀ। ਮੈਂ ਮੈਂ ਤੁਹਾਡੇ ਚੱਕਰ 'ਚ ਲੈ ਕੇ ਆਈ ਹਾਂ। ਮੈਂ ਕਿਹਾ ਵੀ ਮੈਨੂੰ ਵੀ ਰੀਸ ਥੋੜੀ ਜਿਹੀ ਤਾਂ ਕਰਨੀ ਚਾਹੀਦੀ ਹੈ ਨਾ, ਇੰਨੀ ਤਾਂ
ਨਹੀਂ ਚਲੋ, ਜਿਹੜੀ ਚੰਗੀ ਰੀਸ ਆ ਉਹ ਕਰ ਲੈਣੀ ਚਾਹੀਦੀ ਆ।
ਕਰ ਲੈਣੀ ਚਾਹੀਦੀ ਹੈ ਜੀ।
ਅੱਜ ਨਾ ਸਵੇਰੇ ਮੇਰੇ ਜ਼ਿਹਨ ਦੇ ਵਿੱਚ ਇੱਕ ਗੱਲ ਆ ਰਹੀ ਸੀ ਜਦੋਂ ਮੈਂ ਪੱਗ ਬੰਨ੍ਹ ਰਿਹਾ ਸੀ, ਕਿਉਂਕਿ ਨਾ ਸਾਡੇ ਵਿੱਚੋਂ ਸਾਰਿਆਂ ਦੀ ਆਪਣੀ ਆਪਣੀ ਪਸੰਦ ਆ।
ਅੱਛਾ।
ਹੁਣ ਗੀਤਾਂ ਬਾਰੇ ਤੁਹਾਡੇ ਸਰੋਤੇ ਵੀ ਅਕਸਰ ਆਪਣੀ ਆਪਣੀ ਗੱਲ ਕਰਦੇ ਵੀ ਫਲਾਨਾ ਬੰਦਾ ਬਹੁਤ, ਮੈਨੂੰ ਆਹ ਗੀਤ ਜ਼ਿਆਦਾ ਪਸੰਦ ਆ ਜੀ।
ਹੂੰ ਬਿਲਕੁਲ ਪਸੰਦ ਹੈ।
ਕਿਹੜੇ ਵੇਲੇ ਕਿਹੜਾ ਗੀਤ ਤੁਸੀਂ ਸੁਣਦੇ ਆ, ਤੁਹਾਡੇ ਮੂਡ ਦੇ ਉੱਤੇ ਬਹੁਤ ਨਿਰਭਰ ਕਰਦਾ।
ਹੂੰ ਬਿਲਕੁਲ ਬਿਲਕੁਲ।
ਸੋ ਅੱਜ ਆਪਾਂ ਥੋੜ੍ਹੀ ਗੱਲਬਾਤ ਉਹ ਵੀ ਕਰਾਂਗੇ। ਉਸ ਤੋਂ ਪਹਿਲਾਂ ਜਿਹੜੇ ਅਪਕਮਿੰਗ ਇਵੈਂਟਸ ਨੇ ਉਹਨਾਂ ਦੇ ਵਿੱਚ ਮੈਂ ਦੱਸ ਦਿਆਂ, ਸੌਂਕਣ ਸੌਂਕਣੇ ਟੂ ਜਿਹੜੀ ਪੰਜਾਬੀ ਮੂਵੀ ਆ, ਹਾਸਰਸ ਮੂਵੀ, ਇਹ ਫੀਚਰ ਫਿਲਮ ਤੀਹ ਮਈ ਨੂੰ ਰਿਲੀਜ਼ ਹੋਣੀ ਹੈ ਜੀ।
ਹੂੰ ਹੂੰ
ਫੋਰਮ ਫਿਲਮਜ਼ ਇਸ ਨੂੰ ਪੇਸ਼ ਕਰਨਗੇ।
ਜੀ।
ਪਾਲ ਪ੍ਰੋਡਕਸ਼ਨ ਵਾਲੇ ਪੂਰੀ ਤਿਆਰੀ ਕਰੀ ਬੈਠੇ ਆ। ਕੱਲ੍ਹ ਨੂੰ ਲਖਵਿੰਦਰ ਵਡਾਲੀ ਉਹਨਾਂ ਨੂੰ ਜਹਾਜ਼ ਤੋਂ ਲਾਹ ਲੈਣਾ ਉਹਨਾਂ ਨੇ, ਤੇ ਉਹ ਤੋਂ ਬਾਅਦ ਫਿਰ ਉਹਨਾਂ ਦੇ ਲਗਾਤਾਰ ਸ਼ੋਅ ਹੋਣੇ ਆ।
ਅੱਛਾ।
ਬਹਿਰਹਾਲ ਆਕਲੈਂਡ ਵਾਲਾ ਸ਼ੋਅ ਜਿਹੜਾ ਉਹ ਦਿਨ ਸ਼ਨੀਵਾਰ।
ਨਾ ਉਹ ਆਪੇ ਨਹੀਂ ਉਤਰ ਸਕਦੇ ਕਿ ਲਾਉਣਾ ਪੈਣੇ ਫੜ ਕੇ?
ਨਹੀਂ ਫੜ, ਜਿਹੜੇ ਵੱਡੇ ਸਟਾਰ ਬੰਦੇ ਉਹਨਾਂ ਨੂੰ ਫੜ ਕੇ ਲਾਉਣਾ ਪੈਂਦਾ।
ਉਹ ਫੜ ਕੇ ਲਾਉਣਾ, ਉਹ ਆਕੜ ਜਾਂਦੇ ਨਾ ਫਿਰ ਉੱਥੇ ਬੈਠੇ ਬੈਠੇ ਆਕੜ ਜਾਂਦੇ ਮੈਨੂੰ ਲੱਗਦਾ।
ਮਹਾਰਾਜ ਗੁਲਾਬ ਦੇ ਫੁੱਲਾਂ ਦਾ ਹਾਰ ਜਿਹੜਾ ਉਹਨੂੰ ਬਕਾਇਦਾ ਸੂਈ ਧਾਗੇ 'ਚ ਪਰੋ ਰਿਹਾ ਪਾਲ ਭਾਜੀ।
ਅੱਛਾ, ਓਕੇ।
ਲਖਵਿੰਦਰ ਵਡਾਲੀ ਦੀ ਬਹੁਤ ਰਿਸਪੈਕਟ ਹੈ।
ਵੈਸੇ ਤਾਂ ਮੈਨੂੰ ਲੱਗਦਾ ਪਾਲ ਭਾਜੀ ਨੇ ਇੱਕ ਪਰਮਾਨੈਂਟ ਹੀ ਹਾਰ ਜਿਹਾ ਰੱਖਿਆ ਹੋਣਾ ਜਾਂ ਉਹੀ ਚੱਕ ਕੇ ਸਾਰਿਆਂ ਨੂੰ ਫੜਾ ਦਿੰਦੇ ਹੋਣੇ ਜਦੋਂ।
ਗੱਡੀ ਦੇ ਪਿਛਲੇ ਪਾਸੇ ਮੁੜ ਕੇ ਲਾਹ ਕੇ ਫਿਰ ਪਿਛਲੇ ਪਾਸੇ ਰੱਖ ਲੈਂਦੇ।
ਬਿਲਕੁਲ ਜੀ, ਬਿਲਕੁਲ।
ਵੈਸੇ ਇੱਥੋਂ ਦੇ ਇੱਕ ਗੁਰਦੁਆਰੇ ਦੇ ਸਾਬਕਾ ਪ੍ਰਧਾਨ ਦੇ ਬਾਰੇ ਇਹ ਚੁਟਕਲਾ ਮਸ਼ਹੂਰ ਆ, ਨਾਂ ਤਾਂ ਮੈਂ ਨਹੀਂ ਲੈਣਾ ਕਿਉਂਕਿ ਅਗਲੇ ਨੇ ਵੱਢਣ ਆਣਾ ਹੁਣੇ।
ਅੱਛਾ। ਉਹਨਾਂ ਹੁਣੇ ਕਿਰਪਾਨਾਂ ਚੱਕ ਕੇ ਆਏ ਨਾ ਤੁਹਾਡੇ ਕੋਲ,
ਉਹ ਕਹਿੰਦੇ ਉਹਨੇ ਗੱਡੀ ਦੇ ਪਿਛਲੇ ਪਾਸੇ ਨਾ ਇੱਕ ਸਰੋਪਾ ਰੱਖਿਆ, ਜਿੱਥੇ ਕੋਈ ਤੁਹਾਡੇ ਵਰਗਾ ਪਤਵੰਤਾ ਸੱਜਣ ਮਿਲ ਜਾਂਦਾ, ਉਹਨੂੰ ਉਸਲੇ ਸਨਮਾਨਿਤ ਕਰਕੇ ਫੋਟੋ ਖਿੱਚ ਕੇ ਮੁੜ ਕੇ ਸਰੋਪਾ ਵਾਪਸ ਲਾਹ ਲੈਂਦੇ, ਕਹਿੰਦੇ ਵੀ ਨਹੀਂ ਗਾਹਾਂ ਕੰਮ ਆ ਜਾਊਗਾ।
ਚੱਕਦੇ ਆ ਸਰੋਪਾ। ਬਿਲਕੁਲ ਉਹੀ ਹੈ ਨਾ।
ਸੋ ਇਹ ਜਿਹੜੀ ਇਹ ਜਿਹੜੀ ਟੈਂਪਰੇਰੀ ਤੌਰ ਦੇ ਉੱਤੇ ਇੱਕ ਦੂਜੇ ਨੂੰ ਸਨਮਾਨਿਤ ਕਰਨ ਦੀ ਰਸਮ ਆ, ਜਿੱਦਾਂ ਹੁਣ ਟੈਂਪਰੇਰੀ ਤੌਰ ਤੇ ਮੈਂ ਤੁਹਾਡੇ ਸਾਹਮਣੇ ਬੈਠਾ, ਤੁਸੀਂ ਮੇਰਾ ਸਨਮਾਨ ਕਰਤਾ, ਉਹ ਤੋਂ ਤੁਸੀਂ ਮੈਨੂੰ ਗਾਲਾਂ ਕੱਢਦੇ ਰਹਿੰਦੇ।
ਸੋ ਇਹ ਪਰਮਾਨੈਂਟ ਚੀਜ਼ਾਂ ਰੱਖੀਆਂ ਹੁੰਦੀਆਂ ਕਈਆਂ ਨੇ। ਬਿਲਕੁਲ ਮੈਂ ਕਰ ਬਿਲਕੁਲ ਇਦਾਂ ਦੇ ਬਹੁਤ ਸੱਜਣ ਹੈ, ਇਦਾਂ ਦੇ ਸੱਜਣ। ਅੱਜ ਕੱਲ ਪਤਾ ਕੀ ਹੈ, ਇਹ ਟ੍ਰੈਂਡ ਬਣ ਚੁੱਕਾ ਆ ਕਿ ਮੂੰਹ ਦੇ ਉੱਤੇ ਰਾਮ ਰਾਮ ਤੇ ਬਗਲ ਮੇ ਛੁਰੀ, ਉਹ ਹਿਸਾਬ ਹੁੰਦਾ ਹੈ ਕਿ ਪਿੱਠ ਦੇ ਪਿੱਛੇ।
ਪਰ ਇੰਨਾ ਹੈਗਾ ਵੀ ਇੱਕ ਨਾ ਪਾਤਰ ਸਾਹਿਬ ਦਾ ਬਹੁਤ ਸੋਹਣਾ ਸ਼ੇਰ ਆ, ਉਹ ਕਹਿੰਦੇ ਹੁੰਦੇ ਵੀ ਦੁਨਿਆਵੀ ਤੌਰ ਤੇ ਚਲੋ ਨਹੀਂ ਰਹੇ ਪਾਤਰ ਸਾਹਿਬ, ਲੇਕਿਨ ਹਮੇਸ਼ਾ ਸਾਡੇ ਨਾਲ ਹੀ ਰਹਿੰਦੇ ਉਹ।
ਹੂੰ ਹੂੰ ਜੀ ਬਿਲਕੁਲ।
ਉਹ ਕਹਿੰਦੇ ਵੀ ਦੁਨੀਆ ਨੇ ਚੱਲਦੇ ਰਹਿਣਾ ਤੇਰੇ ਬਗੈਰ ਵੀ, ਦੁਨੀਆ ਨੇ ਚੱਲਦਿਆਂ ਰਹਿਣਾ ਤੇਰੇ ਬਗੈਰ ਵੀ, ਤੂੰ ਐਵੇਂ ਨਾ ਤਪਿਆ ਤੜਪਿਆ ਤੇ ਉਲਝਿਆ ਕਰ।
ਹੂੰ ਉਲਝਿਆ ਕਰ, ਹਾਂ।
ਸੋ ਆਪਾਂ ਜਿੰਨੀ ਦੇਰ ਜੀਂਦੀ ਜਾਨ ਆ ਜੀ, ਔਰ ਜੀਂਦੀ ਜਾਨ ਨੂੰ ਜਿੱਦਾਂ ਤੁਸੀਂ ਕਹਿੰਦੇ ਨੇ ਵੀ ਸੌ ਸਿਆਪੇ ਆ,
ਐਵੇਂ ਕਿਸੇ ਨਾ ਕਿਸੇ ਉਲਝ ਜਾਣਾ, ਐਵੇਂ ਕਿਸੇ ਨਾ ਕਿਸੇ ਦੇ ਉੱਤੇ ਤਪੀ ਜਾਣਾ, ਆਪਣਾ ਹੀ ਟਾਈਮ ਆਪਣਾ ਹੀ ਖੂਨ ਸਾੜਦੇ ਆ।
ਆ ਮੇਰੇ ਬਹੁਤ ਪਿਆਰੇ ਮਿੱਤਰ ਆ ਆਸਟ੍ਰੇਲੀਆ ਦੇ ਵਿੱਚ, ਉਹ ਅਕਸਰ ਮੈਨੂੰ ਹੱਸਦੇ ਹੁੰਦੇ ਵੀ ਤੂੰ ਯਾਰ ਜਿਹੜੀ ਸਮਾਈਲ ਆ ਉਹ ਪੱਕੇ ਤੌਰ ਤੇ ਤੇਰੇ ਮੂੰਹ 'ਚ ਫਸੀ ਹੋਆ। ਮੈਂ ਕਿਹਾ ਵੀ ਨਹੀਂ, ਭੰਗੜੇ ਵਾਲਿਆਂ ਦੇ ਪੱਕੇ ਤੌਰ ਤੇ ਬਾਈ ਡਿਫਾਲਟ ਹੀ ਸਮਾਈਲ ਜਿਹੜੀ ਇੰਨੀ ਕੁ ਹੁੰਦੀ ਆ।
ਬਸ ਉਹ ਪੱਕ ਗਈ ਹੈ ਕਹੋ, ਮੈਂ ਏਦਾਂ ਕਰ ਕਰਕੇ ਇੰਨੇ ਭੰਗੜੇ ਪਾਏ ਆ ਨਾ, ਤੇ ਹੁਣ ਸਮਾਈਲ ਉਦਾਂ ਦੀ ਹੋ ਗਈ ਹੈ।
ਆ ਆ ਸਹੀ ਗੱਲ ਆ। ਇਹ ਸਾਨੂੰ ਕੋਚ ਸਾਹਿਬ ਨੇ ਪੱਕੇ ਤੌਰ ਤੇ ਕਿਹਾ ਸੀਗਾ ਜੀ ਕਿ ਜਿਹੜੀ ਸਮਾਈਲ ਆ ਉਹ ਤੁਹਾਡੇ ਚਿਹਰੇ ਤੇ ਜ਼ਰੂਰ ਰਹਿਣੀ ਚਾਹੀਦੀ।
ਅੱਛਾ,
ਐਕਸ਼ਨ ਤੁਸੀਂ ਗਲਤ ਵੀ ਕਰ ਗਏ, ਲੋਕਾਂ ਨੇ ਖਿਆਲ ਨਹੀਂ ਕਰਨਾ, ਬਸ ਸਮਾਈਲ ਦੇ ਨਾਲ ਹੀ ਤੁਸੀਂ ਲੁੱਟ ਕੇ ਲੈ ਜਾਣਾ ਮੇਲਾ।
ਹਾਂ, ਤੁਹਾਡੇ ਚਿਹਰੇ ਦੇ ਐਕਸਪ੍ਰੈਸ਼ਨ ਦੇਖਣੇ ਆ। ਬਸ ਬਸ ਬਸ, ਬਿਲਕੁਲ ਜੀ।
ਤੇ ਬਾਕੀ ਇਦਾਂ ਵੀ ਸਮਾਈਲ ਦੇ ਮੱਦੇਨਜ਼ਰ ਮੈਨੂੰ ਗੱਲ ਯਾਦ ਆ ਗਈ, ਸਾਡੇ ਪ੍ਰਿੰਸੀਪਲ ਹੁੰਦੇ ਸੀ ਸਵਰਗਵਾਸੀ ਸਰਦਾਰ ਦਰਸ਼ਨ ਸਿੰਘ ਗਿੱਲ, ਉਹ ਬਹੁਤ ਧਾਰਮਿਕ ਵਿਅਕਤੀ ਸੀਗੇ ਜੀ, ਔਰ ਉਹ ਇੰਨੇ ਧਾਰਮਿਕ ਸੀਗੇ ਵੀ ਉਹ ਇਸ ਚੀਜ਼ ਦੇ ਵੀ ਖਿਲਾਫ ਸੀਗੇ ਕਿ ਜਿਹੜੇ ਭੰਗੜੇ ਗਿੱਧੇ ਆ ਇਹ ਮਤਲਬ ਉਹਨੂੰ ਪਸੰਦ ਨਹੀਂ ਸੀ ਕਰਦੇ।
ਹੂੰ ਹੂੰ ਓਕੇ। ਹੂੰ ਹੂੰ ਓਕੇ, ਅੱਛਾ।
ਹੁਣ ਮਲਵਈ ਗਿੱਧਾ ਅਸੀਂ ਪਾਉਣ ਲੱਗੇ ਤੇ ਅਸੀਂ ਬੜੇ ਨਾ ਤਰਲੇ ਮਿੰਨਤਾਂ ਕਰਕੇ ਜਿਹੜਾ ਢੋਲੀ ਦਾ ਬਜਟ ਸੀ ਉਹ ਗਿੱਲ ਸਾਹਿਬ ਤੋਂ ਪਾਸ ਕਰਵਾਇਆ ਸੀ।
ਅੱਛਾ।
ਉਹ ਇਸ ਗੱਲ ਤੇ ਅੜ ਗਿਆ ਵੀ ਮੈਂ ਇੰਨੇ ਪੈਸੇ ਨਹੀਂ ਦੇਣੇ ਢੋਲੀ ਨੂੰ, ਵੀ ਢੋਲੀ ਦਾ ਢੋਲੀ ਆ।
ਅੱਛਾ।
ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ ਸੀ ਕਿਉਂਕਿ ਬਹੁਤ ਧਾਰਮਿਕ ਬਿਰਤੀ ਵਾਲੇ ਵਿਅਕਤੀ ਸੀਗੇ।
ਹੂੰ ਬਿਲਕੁਲ।
ਹੁਣ ਸਾਨੂੰ ਤਾਂ ਪਤਾ ਸੀ ਵੀ ਉਸਤਾਦ ਕਾਕੂ ਜਿਹੜੇ ਖਾਲਸਾ ਕਾਲਜ ਜਲੰਧਰ ਨੂੰ ਭੰਗੜਾ ਸਿਖਾ ਰਹੇ ਆ, ਉੱਥੋਂ ਆ ਕੇ ਉਹਨਾਂ ਨੇ ਦੁਬਾਰਾ ਸਾਨੂੰ ਆ ਕੇ ਭੰਗੜਾ ਸਿਖਾਉਣਾ ਹੁਸ਼ਿਆਰਪੁਰ।
ਹੂੰ ਹੂੰ
ਹਾਂਜੀ, ਹੁਣ ਉਹਨਾਂ ਦਾ ਜਿਹੜਾ ਬੜਾ ਬੇਸ਼ਕੀਮਤੀ ਅੰਦਾਜ਼ ਸੀ ਸਿਖਾਉਣ ਦਾ।
ਓਕੇ। ਹੂੰ ਹੂੰ
ਹੁਣ ਚਲੋ ਦੁਨੀਆ ਤੇ ਰਹੇ ਨਹੀਂ, ਉਹਨਾਂ ਦਾ ਬੇਟਾ ਗੁਰਦਾਸ ਮਾਨ ਉਹਨਾਂ ਦਾ ਨਾਲ ਢੋਲ ਵਜਾਉਂਦਾ ਅੱਜ ਕੱਲ੍ਹ।
ਅੱਛਾ।
ਤੇ ਉਹ ਕਾਕੂ ਉਸਤਾਦ ਜੀ ਨੂੰ ਅਸੀਂ ਬੜੀ ਮੁਸ਼ਕਲ ਗੰਢ ਧੁੱਪ ਕੀਤੀ ਵੀ ਉਸਤਾਦ ਜੀ ਵੀ ਸਾਡੇ ਚੋਂ ਇੱਕ ਮੁੰਡਾ ਤੁਹਾਨੂੰ ਸਕੂਟਰ ਤੇ ਜਾ ਕੇ ਖਾਲਸਾ ਕਾਲਜ ਜਲੰਧਰ ਤੋਂ ਲੈ ਆਇਆ ਕਰੂਗਾ ਤੇ ਵਾਪਸ ਫਿਰ ਘਰ ਛੱਡ ਆਇਆ ਕਰੂਗਾ।
ਜੀ।
ਉਹ ਜਲੰਧਰ ਹੀ ਰਹਿੰਦੇ ਸੀ ਜੀ।
ਹੂੰ ਹੂੰ
ਤੇ ਅਸੀਂ ਆਪਣੇ ਪ੍ਰਿੰਸੀਪਲ ਨਾਲ ਨੈਗੋਸ਼ੀਏਟ ਕਰ ਰਹੇ ਹਾਂ ਜਦ ਤਾਂ, ਤੇ ਉਹ ਕਹਿੰਦੇ ਵੀ ਨਹੀਂ ਤੁਸੀਂ ਇੱਦਾਂ ਨਹੀਂ, ਜਿੱਦਾਂ ਮੰਜੇ ਦੀ ਪੁਆਂਦੀ ਬਹਿ ਕੇ ਆਪਣੇ ਪਿਓ ਨਾਲ ਗੱਲ ਕਰੀਦੀ ਇੱਦਾਂ ਗੱਲ ਕਰੋ ਮੇਰੇ ਨਾਲ।
ਅੱਛਾ।
ਹੁਣ ਸਾਡੇ ਚੋਂ ਕਈ ਬੰਦੇ ਜਿਹੜੇ ਥੋੜ੍ਹੇ ਜਿਹਾ ਖੜ੍ਹ ਦਿਮਾਗ ਸੀਗੇ, ਉਹ ਇੱਕ ਬੰਦਾ ਖੜਾ ਮੁੱਛਾਂ ਨੂੰ ਵੱਟ ਦੇਈ ਜਾਵੇ, ਕਹੇ ਕੁਛ ਨਾ, ਡਰਾਉਣ ਲਈ ਵੀ ਜੋ ਅਸੀਂ ਕਹਿੰਦੇ ਸਾਡੀ ਗੱਲ ਮੰਨ ਲਓ।
<laughs> ਜੀ ਜੀ। ਹੂੰ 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 ਹੂੰ
ਖਾੜਕੂਵਾਦ ਦਾ ਦੌਰ ਨਵਾਂ ਨਵਾਂ ਖਤਮ ਹੋਇਆ ਸੀ ਤੇ ਅਸੀਂ ਇਸ ਗੱਲ ਤੇ ਅੜ ਗਏ ਵੀ ਅਸੀਂ ਨਾ ਉਸਤਾਦ ਕਾਕੂ ਹੁਣਾਂ ਨੂੰ ਤਿੰਨ ਹਜ਼ਾਰ ਰੁਪਈਆ ਜਿਹੜਾ ਉਹ ਉੱਕਾ ਚੁੱਕਾ ਦੇਣਾ ਆ, ਭੰਗੜੇ ਦੀ ਟੀਮ ਜਿਹੜੀ ਤਿਆਰ ਕਰਨੀ ਸੀ ਯੂਥ ਫੈਸਟੀਵਲ ਦੇ ਲਈ।
ਜੀ। ਅੱਛਾ। ਜੀ।
ਤਾਂ ਹੁਣ ਉਹਨਾਂ ਦੇ ਲਈ ਇਹ ਗੱਲਾਂ ਬਹੁਤ ਪਾਸੇ ਦੀਆਂ ਸੀਗੀਆਂ। ਉਹ ਕਹੀ ਜਾਣ ਵੀ ਜੀ ਉਹ ਨਾ ਨਾ ਢੋਲ ਤਾਂ ਯਾਰ ਬਾਜੀਗਰ ਵੀ ਵਜਾ ਲੈਂਦੇ ਆ, ਐਡੀ ਕਿੱਡੀ ਗੱਲ ਆ, ਤੁਸੀਂ ਕੱਲ੍ਹ ਤਿੰਨ ਹਜ਼ਾਰ ਦੇਣਾ।
ਹੂੰ ਅੱਛਾ।
ਅਸੀਂ ਉਹਨਾਂ ਨੂੰ ਕਿਹਾ ਵੀ ਨਹੀਂ ਨਹੀਂ ਇਹ ਫਾਰਮਲੀ ਸਿਖਾਉਂਦੇ ਆ, ਉਸਤਾਦ ਲੋਕ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਵੀ ਸਾਨੂੰ ਤੁਸੀਂ ਤਿੰਨ ਹਜ਼ਾਰ ਰੁਪਈਆ ਬਜਟ ਦੇ ਵਿੱਚ ਮਨਜ਼ੂਰ ਕਰ ਦਿਓ।
ਹਾਂ, ਓਕੇ। ਹੂੰ ਹੂੰ
ਉਹਨਾਂ ਨੇ ਕੀਤਾ ਨਹੀਂ ਜੀ, ਉਹ ਅੜ ਫੜ ਕੇ ਨਾ ਉਹਨਾਂ ਨੇ ਛੱਬੀ ਸੌ ਰੁਪਈਆ ਸਾਨੂੰ ਮਨਜ਼ੂਰ ਕਰਤਾ। ਉਹ ਵੀ ਪ੍ਰਭ ਦਿਆਲ ਸਿੰਘ ਰੰਧਾਵਾ ਸਾਡੇ ਇੰਚਾਰਜ ਹੁੰਦੇ ਸੀ ਹੋਸਟਲ ਦੇ, ਉਹਨਾਂ ਨੇ ਜਿੱਦਾਂ ਵੀ ਕੂਹਣੀ ਕਾਹਣੀ ਮਾਰੀ ਵੀ ਗਿੱਲ ਸਾਹਿਬ ਕੋਈ ਨਹੀਂ, ਵੀ ਮੁੰਡੇ ਚੰਗੇ ਪਾਸੇ ਲੱਗੇ ਹੋ, ਮਾੜੇ ਪਾਸੇ ਥੋੜ੍ਹੀ ਲੱਗੇ ਹੋ।
ਅੱਛਾ, ਬਾਕੀ ਰਹਿ ਗਏ। ਹੂੰ ਹੂੰ ਜੀ।
ਅੱਛਾ ਜੀ, ਮੈਂ ਨਾ ਗੱਲ ਦਿਲ 'ਚ ਰੱਖੀ, ਮੈਂ ਕਿਹਾ ਯਾਰ ਇਹ ਬੰਦੇ ਨੇ ਆਪਾਂ ਨੂੰ ਨਾ ਤਿੰਨ ਹਜ਼ਾਰ ਨਹੀਂ ਦਿੱਤਾ, ਆਪਾਂ ਨੂੰ ਛੱਬੀ ਸੌ ਦਿੱਤਾ।
ਹੂੰ ਹੂੰ ਅੱਛਾ।
ਉਹ ਆਉਂਦੇ ਜਾਂਦੇ ਅਸੀਂ ਉਹਨਾਂ ਦੇ ਸਤਿ ਸ਼੍ਰੀ ਅਕਾਲ ਬੁਲਾ ਕੇ ਪੈਰੀਂ ਹੱਥ ਲਾ ਦਿਆ ਕਰੀਏ।
ਹਾਂ ਹਾਂ।
ਉਹ ਕੁਦਰਤੀ ਨਾ ਮਲਵਈ ਗਿੱਧੇ ਦੇ ਵਿੱਚ ਉਹ ਕਹਿੰਦੇ ਵੀ ਐਤਕੀ ਪਰਮਿੰਦਰ ਜਿਹੜੀ ਬੋਲੀ ਪਾਉਣੀ ਨਾ ਉਹ 'ਚ ਥੋੜ੍ਹਾ ਜਿਹਾ ਸ਼ੋਖ ਰੰਗ ਹੋਣਾ ਚਾਹੀਦਾ, ਥੋੜ੍ਹੀ ਦਿਲਚਸਪੀ ਹੋਣੀ ਚਾਹੀਦੀ, ਕ੍ਰਿਸਪ ਹੋਣਾ ਚਾਹੀਦਾ ਕੰਮ।
ਹੂੰ ਹੂੰ ਹੂੰ
ਨਹੀਂ ਤਾਂ ਡਰਾਈ ਜਿਹਾ ਰਹਿੰਦਾ ਕੰਮ ਵੀ ਚੀਕਾਂ ਚੂਕਾਂ ਘੱਟ ਪੈਂਦੀਆਂ ਥੱਲਿਓਂ।
ਬਿਲਕੁਲ, ਹਾਂਜੀ।
ਤੇ ਮੈਂ ਹੁਣ ਉੱਦਾਂ ਦਾ ਬੜੇ ਨਾਰਮਲ ਅੰਦਾਜ਼ ਦੇ ਵਿੱਚ ਵੀ ਬੋਲੀ ਜਿਹੜਾ ਜਿੱਦਾਂ ਮਲਵਈ ਗਿੱਧਾ ਸ਼ੁਰੂ ਹੁੰਦਾ ਵੀ ਪਹਿਲਾ ਨਾਮ ਅਲੀ ਦਾ ਲਈਏ ਜਿਸ ਨੇ ਜਗਤ ਬਣਾਇਆ, ਭਾਂਤ ਭਾਂਤ ਦੇ ਫੁੱਲ ਸਜਾ ਕੇ ਸੋਹਣਾ ਬਾਗ ਸਜਾਇਆ, ਕਦੇ ਕਿਸੇ ਦੀ ਕਹੀ ਨਾ ਜਰਦਾ, ਕਰਦਾ ਜੋ ਚਿੱਤ ਆਇਆ, ਗਿੱਧਾ ਪਾਓ ਮੁੰਡਿਓ ਸਿਰ ਸਤਿਗੁਰ ਦੀ ਛਾਇਆ।
ਬਿਲਕੁਲ। ਹੂੰ ਹੂੰ। ਛਾਇਆ, ਹੂੰ।
ਮਲਵਈ ਗਿੱਧੇ ਦੀ ਸ਼ੁਰੂਆਤ ਇੱਥੋਂ ਮੈਂ ਬੋਲੀ ਨਾ ਕਰਤੀ।
ਹੂੰ। ਹੂੰ ਹੂੰ।
ਗਿੱਲ ਸਾਹਿਬ ਕਹਿਣ ਵੀ ਮੁੰਡਾ ਬਹੁਤ ਬੀਬਾ ਬਈ।
ਹੂੰ।
ਹੁਣ ਅੱਗੇ ਜਾ ਕੇ ਢੋਲੀ ਨੇ ਮੈਨੂੰ ਇਸ਼ਾਰਾ ਕੀਤਾ ਵੀ ਅਗਲੀ ਇੱਕ ਬੋਲੀ ਹੋਰ ਤੂੰ ਪਾਉਣੀ ਆ।
ਅੱਛਾ।
ਹੁਣ ਮੈਂ ਜਿਹੜੇ ਮੂਹਰੇ ਮੇਰੇ ਨਾਲ ਦੇ ਚੰਚਲ ਸੁਭਾਅ ਵਾਲੇ ਮਿੱਤਰ ਖੜੇ ਸੀ ਉਹਨਾਂ ਵੱਲ ਦੇਖ ਲਿਆ ਤੇ ਉਹ ਮੈਨੂੰ ਇਸ਼ਾਰਾ ਕਰਨ ਵੀ ਗਿੱਲ ਸਾਹਿਬ ਨੂੰ ਮਾੜਾ ਜਿਹਾ ਲਪੇਟ ਵਿੱਚ ਤੇ ਤੇਰੇ ਕੋਲ ਤਾਂ ਕਲਾ ਹੈਗੀ ਆ।
ਹੂੰ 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 ਹੂੰ। ਹੂੰ ਹੂੰ। ਜੀ।
ਹੁਣ ਮੈਂ ਨਾ ਜੀ ਉਹ ਬੋਲੀ ਜਿਹੜੀ ਸੀ ਉਹ ਅਸਲ ਦੇ ਵਿੱਚ ਹੋਰ ਸੀ ਤੇ ਮੈਂ ਬੋਲੀ ਉੱਥੇ ਜਿਹੜੀ ਆ ਬਦਲ ਕੇ ਪਾਤੀ।
ਹੂੰ ਹੂੰ।
ਹੁਣ ਬੋਲੀ ਸੀਗੀ ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਮੋਰੀ, ਕੱਢ ਕਾਲਜਾ ਤੈਨੂੰ ਦਿੱਤਾ ਮਾਪਿਆਂ ਤੋਂ ਮੈਂ ਚੋਰੀ।
ਮੋਰੀ। ਬਿਲਕੁਲ।
ਹੁਣ ਮੈਂ ਮਾਪੇ ਜਿਹੜੇ ਸੀ ਉਹਨਾਂ ਨੂੰ ਰਿਪਲੇਸ ਕਰਤਾ, ਮੈਂ ਲਿਖਤਾ ਵੀ ਕੱਢ ਕਾਲਜਾ ਤੈਨੂੰ ਦਿੱਤਾ ਗਿੱਲ ਸਾਹਿਬ ਤੋਂ ਚੋਰੀ। ਗਿੱਲ ਸਾਹਿਬ ਕਹਿੰਦੇ ਥੱਲੇ ਲਾਓ ਇਹਨੂੰ।
ਗਿੱਲ ਸਾਹਿਬ ਤੋਂ ਚੋਰੀ, ਚਲੋ ਜੀ, ਗਿੱਲ ਸਾਹਿਬ ਲਪੇਟ ਤੇ।
ਗਿੱਲ ਸਾਹਿਬ ਕਹਿੰਦੇ ਵੀ ਧੌੜੀ ਲਾਓ ਪਹਿਲਾਂ, ਇਹਦੀ ਧੌੜੀ ਲਾਓ ਪਹਿਲਾਂ ਜਿਹੜਾ ਗਿੱਲ ਸਾਹਿਬ ਤੋਂ ਚੋਰੀ।
ਬਿਲਕੁਲ ਬਿਲਕੁਲ।
ਉਹ ਬੋਲੀ ਸੀਗੀ ਵੀ ਚੱਕ ਲਓ ਬੰਤ ਉਹਨੂੰ, ਨਾ ਡਾਕਾ ਨਾ ਚੋਰੀ। ਮਤਲਬ ਵੀ ਗਿੱਧੇ ਦੇ ਵਿੱਚ ਬੜੀ ਕਾਮਨ ਬੋਲੀ ਆ ਹਨਾ।
ਨਾ ਡਾਕਾ ਨਾ ਚੋਰੀ, ਹਾਂਜੀ, ਕਾਫੀ ਕਾਮਨ ਰਹੀ ਹੈ।
ਹੁਣ ਦੂਜੇ ਦਿਨ ਗਿੱਲ ਸਾਹਿਬ ਜਿਹੜੇ ਆ ਉਹ ਸੈਰ ਕਰਦੇ ਕਰਦੇ ਸਾਡੇ ਸੈਕਸ਼ਨ ਦੇ ਮੋਹਰ ਦੀ ਲੰਘੇ।
ਅੱਛਾ।
ਹੁਣ ਮੈਂ ਖਿੜਕੀ ਵਾਲੇ ਪਾਸੇ ਬੈਠਾ ਸੀ ਕਲਾਸ ਦੇ ਵਿੱਚ।
ਹੂੰ।
ਉਹਨਾਂ ਨੇ ਨਾ ਖਿੜਕੀ ਦੇ ਬਾਹਰੋਂ ਲੰਘਦਿਆਂ ਲੰਘਦਿਆਂ ਨੇ ਮੇਰੇ ਵੱਲੋਂ ਅੱਖਾਂ ਜਿਹੀਆਂ ਕੱਢੀਆਂ ਵੀ ਪੁੱਤ ਤੂੰ ਬਾਹਰ ਆ ਫਿਰ ਤੈਨੂੰ ਦੱਸਦਾ ਮੈਂ।
ਆ ਬਸ ਅੜਕੇ ਆ ਗਿਆ ਤਾਂ ਮੋਰੀ ਢਾ ਲੈਣਾ ਹੈ ਜੀ।
ਉਹ ਚਲੋ ਹੁਣ ਏਦਾਂ ਸੀ ਵੀ ਉਹਨਾਂ ਦਿਨਾਂ ਦੇ ਵਿੱਚ ਕੁਦਰਤੀ ਜਿਹੜੇ ਕਬੱਡੀ ਵਾਲੇ ਸੀ ਜਾਂ ਭੰਗੜੇ ਵਾਲੇ ਹੁੰਦੇ ਸੀ ਉਹਨਾਂ ਦੀ ਝੰਡੀ ਬਹੁਤ ਸੀ, ਜਿਸ ਕਰਕੇ ਗਿੱਲ ਸਾਹਿਬ ਨੇ ਜਿੱਦਾਂ ਖੁੱਲ੍ਹ ਕੇ ਤਾਂ ਨਹੀਂ ਫਿਰ ਕਦੇ ਵੈਰ ਕੱਢਿਆ, ਪਰ ਇਹ ਆ ਵੀ ਉਹਨੇ ਉਹਨਾਂ ਨੇ ਦਿਲ 'ਚ ਜ਼ਹਿਰ ਰੱਖਿਆ ਉਹਨਾਂ ਨੇ ਵੀ ਇਹ ਹਟਦਾ ਨਹੀਂ, ਵੀ ਕੱਢ ਕਾਲਜਾ ਤੈਨੂੰ ਦਿੱਤਾ ਗਿੱਲ ਸਾਹਿਬ ਤੋਂ ਚੋਰੀ।
ਹਾਂਜੀ, ਹੂੰ। ਅੱਛਾ, ਵਿੱਚੋਂ ਵਿੱਚੋਂ ਛੁਰੀਆਂ ਪੂਰੀਆਂ ਚਲਾਤੀਆਂ। ਹਾਂ ਹਾਂ। <laughs>
ਤੇ ਬਾਅਦ 'ਚ ਫਿਰ ਉਹਨਾਂ ਦੇ ਬੇਟੇ ਨੂੰ ਮੈਂ ਕੈਨੇਡਾ ਮਿਲਿਆ ਜੀ ਬਰੈਂਪਟਨ ਦੇ ਵਿੱਚ, ਜਦੋਂ ਗਿੱਲ ਸਾਹਿਬ ਦੀ ਡੈਥ ਹੋ ਗਈ ਤੇ ਬਾਅਦ 'ਚ ਕੁਦਰਤੀ ਇੱਕ ਫੰਕਸ਼ਨ ਦੇ ਵਿੱਚ ਕੈਨੇਡਾ ਸਾਡੀ ਮੁਲਾਕਾਤ ਹੋਈ ਦੋ ਹਜ਼ਾਰ ਪੰਜ ਦੇ ਵਿੱਚ।
ਅੱਛਾ। ਜੀ।
ਅਮਨ ਗਿੱਲ ਉਹਨਾਂ ਦਾ ਨਾਂ ਆ ਤੇ ਸਾਡਾ ਬਹੁਤ ਪਿਆਰਾ ਮਿੱਤਰ ਆ, ਮੇਰਾ ਸੀਨੀਅਰ ਵੀ ਸੀ ਉਹ ਇੰਜੀਨੀਅਰਿੰਗ ਦੇ ਵਿੱਚ।
ਜੀ। ਓਕੇ।
ਤੇ ਅਮਨ ਗਿੱਲ ਨੇ ਫਿਰ ਮੈਨੂੰ ਉਹ ਗੱਲ ਦੱਸੀ, ਕਹਿੰਦਾ ਵੀ ਵੀ ਤੈਨੂੰ ਨਹੀਂ ਪਤਾ ਪਰਮਿੰਦਰ ਵੀ ਡੈਡ ਨਾ ਇਸ ਗੱਲ ਨੂੰ ਲੈ ਕੇ ਬਹੁਤ ਗੁੱਸੇ 'ਚ ਰਹੇ ਵੀ ਪਰਮਿੰਦਰ ਨੂੰ ਕਿਸੇ ਵੀ ਤਰ੍ਹਾਂ ਨਾ ਕਾਲਜ ਤੋਂ ਕਢਾ ਕੇ ਸਾਹ ਲੈਣਾ ਹੁਣ ਵੀ ਇਹਨੇ ਏਦਾਂ ਬੋਲੀ ਕਿੱਦਾਂ ਪਾਤੀ।
<laughs> ਬਿਲਕੁਲ, ਹੂੰ ਹੂੰ।
ਸੋ ਜਿਹੜੇ ਆਰਟਿਸਟ ਹੁੰਦੇ ਜੀ ਉਹਨਾਂ ਕੋਲ ਬਹੁਤ ਤਰੀਕੇ ਹੁੰਦੇ ਆ। ਹੁਣ ਤੁਸੀਂ ਸੱਸਾਂ ਨੂੰਹਾਂ ਦੀ ਨੋਕ ਝੋਕ ਦੇਖ ਲਓ, ਬੋਲੀਆਂ ਦੇ ਵਿੱਚ ਜਿਹੜੀ ਗੱਲ ਨੂੰਹ ਆਪਣੀ ਸੱਸ ਨੂੰ ਨਹੀਂ ਕਹਿ ਸਕਦੀ ਸਿੱਧੀ, ਦਰਾਣੀ ਆਪਣੀ ਜਠਾਣੀ ਨੂੰ ਨਹੀਂ ਕਹਿ ਸਕਦੀ ਸਿੱਧੀ, ਨਨਾਣ ਆਪਣੀ ਭਾਬੀ ਨੂੰ ਸਿੱਧੀ ਨਹੀਂ ਕਹਿ ਸਕਦੀ, ਉਹ ਫਿਰ ਬੋਲੀਆਂ ਰਾਹੀਂ ਕਹਿੰਦੀ ਆ।
ਹਾਂਜੀ। ਕਦੋਂ ਤੋਂ ਚੱਲੀ ਆ ਰਹੀ ਹੈ, ਹਾਂਜੀ। ਹਾਂ, ਉਹ ਬੋਲੀਆਂ ਦੇ ਵਿੱਚ ਗਿੱਧੇ ਦੀਆਂ ਬੋਲੀਆਂ ਦੇ। ਬਿਲਕੁਲ।
ਤੇ ਪਰ ਮੈਂ ਫੇਰ ਵੀ ਗੀਤਾਂ ਦੀ ਪਸੰਦ ਦੀ ਗੱਲ ਕਰਨ ਲੱਗਾ ਸੀ।
ਹੂੰ ਹੂੰ।
ਪਹਿਲਾਂ ਲਖਵਿੰਦਰ ਵਡਾਲੀ ਉਹਨਾਂ ਦੀ ਗੱਲ ਚੱਲੀ, ਉਹਨਾਂ ਦਾ ਇੱਕ ਦੋ ਗੀਤ ਮੈਨੂੰ ਬਹੁਤ ਪਸੰਦ ਆ, ਜਿੱਦਾਂ ਦੀਵਾ ਨਾ ਬੁਝਾਈ ਅਜੇ ਰਾਤ ਬਾਕੀ ਆ, ਯਾਰ ਬਹਿ ਗਿਆ ਨੈਣਾਂ ਦੇ ਬੂਹੇ ਆ ਕੇ, ਸਾਂਵਲ ਰੰਗੀਏ ਬਦਲੀਏ ਆ ਜਾ ਆ ਸੱਜਣਾ ਦੇ ਸ਼ਹਿਰਾਂ ਨੂੰ।
ਜੀ। ਹੂੰ। ਸਾਵਲ, ਜੀ।
ਇੱਕ ਹੈਗਾ ਵੀ ਚਰਖੇ ਵਾਲਾ ਗੀਤ ਉਹਨਾਂ ਦਾ।
ਹੂੰ।
ਇਹ ਗੀਤ ਉਹਨਾਂ ਨੇ ਆਫ ਕੋਰਸ ਆਪਣੇ ਚਾਚਾ ਜੀ ਸਵਰਗਵਾਸੀ ਪਿਆਰੇ ਲਾਲ ਵਡਾਲੀ ਤੇ ਆਪਣੇ ਪਿਤਾ ਜੀ ਪੂਰਨ ਚੰਦ ਵਡਾਲੀ ਉਹਨਾਂ ਦੀ ਜਿਹੜੀ ਦੇਖ ਰੇਖ ਹੇਠਾਂ ਬਹੁਤ ਕੁਝ ਸਿੱਖਿਆ ਉਹਨਾਂ ਨੇ।
ਜੀ, ਬਿਲਕੁਲ।
ਤੇ ਨਾਲ ਨਾਲ ਜੇ ਗੱਲ ਕਰੀਏ ਤਾਂ ਉਹਨਾਂ ਦਾ ਦਿਨ ਸ਼ਨੀਵਾਰ ਇਕੱਤੀ ਮਈ ਨੂੰ ਸ਼ਾਮ ਨੂੰ ਛੇ ਵਜੇ ਤੋਂ onwards Dew Drop Event Centre Manukau ਦੇ ਵਿੱਚ ਜਿਹੜਾ ਇਹ ਸ਼ੁਰੂ ਹੋ ਜਾਣਾ, ਚੌਵੀ ਮਈ ਨੂੰ, ਮਾਫ ਕਰਨਾ।
ਹੂੰ ਜੀ।
ਔਰ ਇਹਦੇ ਲਈ ਪਾਲ ਭਾਜੀ ਹੁਣੀ ਜ਼ੀਰੋ ਦੋ ਇੱਕ ਅੱਠ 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 ਚਾਰ ਪੰਜ ਇੱਕ ਦੇ ਉੱਤੇ ਕਹਿੰਦੇ ਟਿਕਟਾਂ ਨੱਬੇ ਪਰਸੈਂਟ ਵਿਕ ਗਈਆਂ।
ਬਿਲਕੁਲ, ਪੰਦਰਾਂ ਡਾਲਰ ਦੀ ਟਿਕਟ ਹੈ ਤਾਂ ਤੁਸੀਂ ਫਟਾਫਟ ਖਰੀਦ ਲਓ, ਫੇਰ ਨਾ ਕੋਈ ਇਹ ਦੱਸਿਆ ਨਹੀਂ ਹੈ।
ਖਬਰ ਹਾਂਜੀ। ਤੇ ਬੀਬੀਆਂ ਲਈ Malwa sports and culture club ਵਾਲਿਆਂ ਨੇ ਫੁਲਕਾਰੀ ਨਾਈਟ ਕਰਾਉਣੀ ਹੈ ਜੀ, ਲੇਡੀਜ਼ ਓਨਲੀ ਨਾਈਟ ਆ।
ਉਹ ਤੇ ਪੰਦਰਾਂ ਵੀ ਨਹੀਂ ਲੱਗਣੇ, ਉਹ ਫ੍ਰੀ ਦੇ ਵਿੱਚ ਹੈ।
ਤੇ ਸਾਨੂੰ ਸਾਨੂੰ ਉਹਨਾਂ ਨੇ ਪਹਿਲਾਂ ਹੀ ਨਾ ਕਰਤੀ ਵੀ ਤੁਸੀਂ ਨਾ ਲਾਗੇ ਆਇਓ, ਵੀ ਸਿਰਫ ਬੀਬੀਆਂ ਹੀ ਆ ਸਕਦੀਆਂ।
ਫ੍ਰੀ ਦੇ ਵਿੱਚ ਜਿਹੜੇ ਜਾਣਾ ਚਾਹੁੰਦੇ ਤੇ ਜਾ ਸਕਦੇ ਆ, ਫਟਾਫਟ ਤਿਆਰ ਹੋ। ਨਹੀਂ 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 ਨਹੀਂ।
ਦਿਨ ਸ਼ਨੀਵਾਰ ਇਕੱਤੀ ਮਈ ਹੈ ਜੀ ਇਹ, ਸ਼ਾਮ ਨੂੰ ਛੇ ਵਜੇ।
ਬਿਲਕੁਲ ਜੀ।
ਤੇ ਪਿੰਡ ਦੇ ਗੇੜੇ ਰੁਪਿੰਦਰ ਹਾਂਡਾ, ਜਿਹੜਾ ਤੁਸੀਂ ਐਕਸ਼ਨ ਜਿਹਾ ਕਰਦੇ ਹੁੰਦੇ ਆ, ਉਹ ਆ ਰਿਹਾ ਜੀ ਤੀਆਂ ਦਾ ਮੇਲਾ ਲੈ ਕੇ ਦੇਸੀ ਡੀਐਨਬੀ ਤੇ ਗੋਟ ਲਾਈ ਵਾਲਿਆਂ ਵੱਲੋਂ ਸਤਾਈ ਜੂਨ ਦਿਨ ਸ਼ੁੱਕਰਵਾਰ ਨੂੰ ਸ਼ਾਮ ਨੂੰ ਛੇ ਵਜੇ।
ਹਮ
ਤੇ S B S sports and culture club ਵਾਲੇ ਅੱਠਵਾਂ ਤੀਆਂ ਦਾ ਮੇਲਾ ਪੇਸ਼ ਕਰ ਰਹੇ ਲੌਂਗ ਲੈਚੀ ਟੂਰ ਬਾਈ ਮੰਨਤ ਨੂਰ, ਸ਼ਰਨਦੀਪ ਆਪਣੀ ਪੂਰੀ ਤਿਆਰੀ ਦੇ ਵਿੱਚ ਅਠਾਈ ਜੂਨ ਦਿਨ ਸ਼ਨੀਵਾਰ ਨੂੰ ਸਾਢੇ ਛੇ ਵਜੇ ਡਿਊ ਡ੍ਰੌਪ ਇਵੈਂਟ ਸੈਂਟਰ ਦੇ ਵਿੱਚ।
ਹਮ ਜੀ। ਮੰਨਨ ਨੂਰ ਦੇ ਨਾਲ।
ਤੇ ਉਸ ਤੋਂ ਬਾਅਦ ਐਨਜ਼ੈਡ ਪੰਜਾਬੀ ਮਲਟੀਮੀਡੀਆ ਟਰਸਟ, ਜਿਹੜਾ ਸਾਲ ਭਰ ਤੁਹਾਡੇ ਲਈ ਕੋਈ ਨਾ ਕੋਈ ਇਵੈਂਟਸ ਲੈ ਕੇ ਹਾਜ਼ਰ ਹੁੰਨੇ ਆਪਾਂ, ਇਸ ਵਾਰ ਪੰਜਵਾਂ ਪੰਜਾਬੀ ਪੇਂਟਿੰਗ ਕੰਪੀਟੀਸ਼ਨ ਜਿਹੜਾ ਅਲੱਗ-ਅਲੱਗ ਥੀਮਸ ਤੇ, ਉਹ ਬਾਰਾਂ ਜੁਲਾਈ ਨੂੰ ਸ਼ਾਮ ਨੂੰ ਚਾਰ ਵਜੇ ਜਿਹੜਾ ਇਹ ਹੋਣਾ ਜੀ।
ਜੀ। ਹਮ ਹਮ
ਤੇ ਤੁਸੀਂ ਨਵਦੀਪ ਕਟਾਰੀਆ ਹੁਣਾਂ ਨੂੰ WhatsApp ਦੇ ਉੱਤੇ ਜ਼ੀਰੋ ਟ੍ਰਿਪਲ ਦੋ ਛੇ ਪੰਜ ਛੇ ਚਾਰ ਜ਼ੀਰੋ ਛੇ ਦੇ ਉੱਤੇ ਗੱਲਬਾਤ ਜਿਹੜੀ ਕਰ ਸਕਦੇ ਆ। ਆਪਣੇ ਬੱਚਿਆਂ ਨੂੰ ਜ਼ਰੂਰ ਪ੍ਰੇਰਿਤ ਕਰੋ ਆਪਣੇ ਵਿਰਸੇ ਤੇ ਆਪਣੇ ਸੱਭਿਆਚਾਰ ਨੂੰ ਜੁੜੇ ਰਹਿਣ ਦੇ ਲਈ।
ਬਿਲਕੁਲ ਜੀ।
ਜਿਹੜੀਆਂ ਸੋਹਜ ਕਲਾਵਾਂ ਪੰਜਾਬ ਦੀਆਂ, ਉਹ ਪੇਂਟਿੰਗ ਦੇ ਰਾਹੀਂ ਵੀ ਸਾਡੇ ਬੱਚੇ ਜਿਹੜੇ ਆ ਉਹ ਬਹੁਤ ਸੋਹਣੇ ਢੰਗ ਨਾਲ ਪ੍ਰਦਰਸ਼ਿਤ ਕਰਦੇ ਰਹੇ ਆ।
ਹਮ
ਸੋ ਪੰਜਵਾਂ ਇਹ ਕੰਪੀਟੀਸ਼ਨ ਹੋਣਾ ਜੀ।
ਜੀ, ਬਿਲਕੁਲ। ਤੇ ਪਰਮਿੰਦਰ ਭਾਜੀ, ਆਪਾਂ ਗੱਲ ਕਰਦੇ ਹਾਂ, ਇੱਕ YouTube ਦੇ ਉੱਤੇ ਆ ਮੂਵੀ ਬਣਾ ਕੇ ਪਾਈ ਹੈ A I ਦੇ ਨਾਲ ਸਿੱਖ ਇਤਿਹਾਸ ਦੇ ਉੱਤੇ, ਔਰ ਇਹ ਜਿਹੜੀ ਹੈ ਧਰੁਵ ਰਾਠੀ ਜਿਹੜਾ ਹੈ ਉਹਨਾਂ ਨੇ ਪਾਈ ਸੀ।
ਹਾਂਜੀ ਹਾਂਜੀ ਹੂੰ ਹੂੰ ਹਾਂਜੀ
ਫਿਲਹਾਲ ਵਿਵਾਦ ਤੋਂ ਬਾਅਦ ਚਾਹੇ ਉਹਨਾਂ ਨੇ ਇਸ ਨੂੰ ਡਿਲੀਟ ਕਰ ਦਿੱਤਾ।
ਹੂੰ
ਤੇ ਕੀ A I ਦੀ ਨਾਲ ਜਿਹੜੀਆਂ ਇਦਾਂ ਦੀਆਂ ਸਿੱਖ ਇਤਿਹਾਸ ਤੇ ਮੂਵੀਜ਼ ਬਣਦੀਆਂ ਨੇ, ਕੀ ਇਹ ਨਹੀਂ ਬਣਨੀਆਂ ਚਾਹੀਦੀਆਂ?
ਹਾਂਜੀ
ਸਿੱਖ ਹਿਸਟਰੀ ਦਾ ਫਿਰ ਕਿਹੜਾ ਆਪਾਂ ਕਿਸ ਤਰੀਕੇ ਦੇ ਨਾਲ ਅਸੀਂ ਜਿਹੜੀ ਨਾਨ ਪੰਜਾਬੀ ਹੈ ਜਾਂ ਨਾਨ ਇੰਡੀਅਨ ਹੈ, ਸੋ ਸਿੱਖ ਇਤਿਹਾਸ ਬਾਰੇ ਹੋਰ ਕਿਹੜਾ ਇਦਾਂ ਦਾ ਤਰੀਕਾ ਹੈ ਜਿਹੜਾ ਕਿ ਅਸੀਂ ਲੋਕਾਂ ਨੂੰ ਆਪਣੀ ਪਛਾਣ ਦੱਸ ਸਕਦੇ ਹਾਂ, ਆਪਣੇ ਇਤਿਹਾਸ ਬਾਰੇ ਦੱਸ ਸਕਦੇ ਹਾਂ?
ਹੂੰ ਹੂੰ ਹਾਂਜੀ ਤੁਸੀਂ ਆਪਣੇ ਨਾ ਸਵਾਲ ਦੇ ਵਿੱਚ ਹੀ ਵੈਸੇ ਅੱਧਾ ਜਵਾਬ ਦੇ ਦਿੱਤਾ।
ਬਿਲਕੁਲ, ਹਾਂਜੀ,
ਸਾਡੇ ਜਿਹੜੇ ਜੁੜੇ ਹੋਏ ਸਰੋਤੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਉਹ ਆਪਣਾ ਵੀ ਪ੍ਰਤੀਕਰਮ ਜ਼ਰੂਰ ਦੇਣ। ਰਲੇ ਮਿਲੇ ਪ੍ਰਤੀਕਰਮ ਇੱਥੇ ਹਾਸਲ ਹੋ ਰਹੇ ਆ।
ਬਿਲਕੁਲ
ਮੇਰੇ ਸਤਿਕਾਰਯੋਗ ਸਰਦਾਰ ਭੋਲਾ ਸਿੰਘ ਗਿਲਪਤੀ ਬਠਿੰਡੇ ਵਾਲੇ ਬਾਈ ਕਹਿੰਦੇ ਵੀ ਬਹੁਤ ਖੂਬ, ਗੁੱਡ ਮਾਰਨਿੰਗ।
ਜੀ।
ਤੇ ਰਾਮ ਚੌਧਰੀ ਜੀ, ਰਾਮ ਰਾਮ, ਤੇ ਵਾਹਿਗੁਰੂ ਕਰੇ ਇੱਦਾਂ ਤੁਸੀਂ ਚੜ੍ਹਦੀ ਕਲਾ ਚ ਰਹੋ। ਕਰਨ ਬਰਾੜ ਇਨਵਰ ਕਾਰਗਿਲ ਤੋਂ ਕਹਿੰਦੇ ਸਤਿ ਸ਼੍ਰੀ ਅਕਾਲ ਬਾਈ ਜੀ ਤੇ ਭੈਣ ਜੀ। ਗਗਨਦੀਪ ਸਿੰਘ ਹੁਣੀ ਗੁੱਡ ਮਾਰਨਿੰਗ ਕਹਿੰਦੇ ਆ। ਮੇਰਾ ਇਹ ਮੰਨਣਾ ਗਰਚਾ ਜੀ, ਜਿਹੜੀ ਤੁਸੀਂ ਵੀ ਗੱਲ ਤਰੀਕੇ ਜਿਹੇ ਨਾਲ ਕਹਿ ਦਿੱਤੀ ਆ, ਦੇਖੋ ਚਾਰ ਸਾਹਿਬਜ਼ਾਦੇ ਮੂਵੀ ਆਈ ਸੀ, ਉਹਦੇ ਵਿੱਚ ਐਨੀਮੇਸ਼ਨ ਜਿਹੜੀ ਆ ਉਹਦੇ ਰਾਹੀਂ ਹੀ ਚਾਰ ਸਾਹਿਬਜ਼ਾਦਿਆਂ ਨੂੰ ਪ੍ਰਦਰਸ਼ਿਤ ਕੀਤਾ ਗਿਆ ਸੀ।
ਹੂੰ ਹੂੰ ਹਾਂਜੀ ਹਾਂਜੀ।
ਔਰ ਦੁਨੀਆ ਭਰ ਦੇ ਵਿੱਚ ਜਿਹੜੇ ਖਾਸ ਤੌਰ ਤੇ ਸਾਡੀ ਬਾਹਰਲੀ ਜੰਪਲ ਰਹੀ ਪੰਜਾਬੀ ਮੂਲ ਦੀ ਪੀੜ੍ਹੀ ਆ, ਉਹਨਾਂ ਨੂੰ ਬਹੁਤ ਲਾਗਿਓਂ ਇਸ ਕੈਰੈਕਟਰ ਨੂੰ ਜਾਂ ਉਹ ਸਾਰੀ ਘਟਨਾ ਨੂੰ, ਬਿਰਤਾਂਤ ਨੂੰ ਦੇਖਣ ਦਾ, ਸੁਣਨ ਦਾ ਮੌਕਾ ਮਿਲਿਆ।
ਬਿਲਕੁਲ। ਹੂੰ ਬਿਲਕੁਲ, ਹਾਂਜੀ।
ਸਮਾਂ ਗਵਾਹ ਆ ਵੀ ਜਿਹੜੀ ਆਡੀਓ ਵਿਜ਼ੂਅਲ ਚੀਜ਼ਾਂ ਜੀ, ਉਹਨਾਂ ਦਾ ਪ੍ਰਭਾਵ ਬਹੁਤ ਦੂਰ ਤੱਕ ਰਹਿੰਦਾ। ਹੁਣ ਤੁਸੀਂ ਪੰਜਾਬ ਦੇ ਵਿੱਚ ਵੀ ਜਾਂਦੇ ਹੋ, ਜਲਿਆਂਵਾਲਾ ਬਾਗ ਤੋਂ ਲੈ ਕੇ ਚਾਹੇ ਤੁਸੀਂ ਕਿਲ੍ਹਾ ਗੋਬਿੰਦਗੜ੍ਹ ਦੀ ਗੱਲ ਕਰ ਲਾ, ਉੱਥੇ ਜਿਹੜੇ ਸ਼ਾਮ ਨੂੰ ਸਾਊਂਡ ਐਂਡ ਆਡੀਓ ਜਿਹੜੇ ਪ੍ਰੋਗਰਾਮ ਹੁੰਦੇ ਜੀ, ਉਹਨਾਂ ਦਾ ਪ੍ਰਭਾਵ ਬਹੁਤ ਹੁੰਦਾ ਸੈਲਾਨੀਆਂ ਦੇ ਉੱਤੇ।
ਹੂੰ ਹੂੰ ਹੂੰ
ਉਹਨਾਂ ਨੂੰ ਅਸਲ ਇਤਿਹਾਸ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਪਤਾ ਲੱਗ ਜਾਂਦਾ, ਚਾਹੇ ਕਿ ਉਹਦੇ ਚਲੋ ਕਈ ਚੀਜ਼ਾਂ ਰਲਾ ਹੁੰਦਾ, ਕਈ ਚੀਜ਼ਾਂ ਕਮਰਸ਼ੀਅਲ ਐਂਗਲ ਤੋਂ ਦੇਖੀਆਂ ਜਾਂਦੀਆਂ, ਪਰ ਮੇਰਾ ਇਹ ਮੰਨਣਾ ਹੈ ਵੀ ਜੇ ਤਰੀਕੇ ਨਾਲ ਕਿਸੇ ਚੀਜ਼ ਨੂੰ ਪ੍ਰਦਰਸ਼ਿਤ ਕੀਤਾ ਜਾਵੇ ਤਾਂ ਇਹਦੇ 'ਚ ਕੋਈ ਬੁਰੀ ਗੱਲ ਨਹੀਂ ਹੈ। ਇਹ ਠੀਕ ਆ ਵੀ ਇਹ ਮਾਮਲਾ ਸ਼ਰਧਾ ਦੇ ਨਾਲ ਜੁੜਿਆ ਹੋਇਆ, ਬਹੁਤ ਸਾਰੇ ਲੋਕਾਂ ਦੀਆਂ ਭਾਵਨਾਵਾਂ ਜਿਹੜੀਆਂ ਉਹ ਉਹ ਉਹਨਾਂ ਨੂੰ ਲੱਗਦਾ ਕਿ ਨਹੀਂ, ਸਾਡੇ ਗੁਰੂ ਸਾਹਿਬ ਅਸਲ ਦੇ ਵਿੱਚ ਇਸ ਤਰ੍ਹਾਂ ਦੇ ਨਹੀਂ ਸੀ ਜਿੱਦਾਂ ਦੇ ਸੋਭਾ ਸਿੰਘ ਨੇ ਬਣਾਤੇ।
ਬਿਲਕੁਲ ਹਾਂਜੀ ਬਿਲਕੁਲ, ਫੀਲਿੰਗਸ ਹੁੰਦੇ ਧਰਮਾਂ ਦੀਆਂ। ਹਾਂ ਬਿਲਕੁਲ
ਪਰ ਮੇਰਾ ਇੱਕ ਵੈਲਿਡ ਪੁਆਇੰਟ ਇਹ ਆ ਵੀ ਜਦੋਂ ਸੋਭਾ ਸਿੰਘ ਨੇ ਪਹਿਲੀਆਂ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਉਹ ਤਸਵੀਰਾਂ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮਾਂ ਦੇ ਘਰੇ ਵੀ ਲੱਗੀਆਂ ਹੋਈਆਂ, ਉਹਨਾਂ ਦੇ ਅਹੁਦੇਦਾਰਾਂ ਦੇ ਘਰੇ ਲੱਗੀਆਂ ਹੋਈਆਂ, ਉਦੋਂ ਇਸ ਚੀਜ਼ ਨੂੰ ਜੇ ਉਹਨਾਂ ਨੇ ਨਹੀਂ ਡੱਕਿਆ ਤਾਂ ਇਹ ਉਹਨਾਂ ਦੀ ਉਦੋਂ ਗਲਤੀ ਆ।
ਹਾਂਜੀ ਹਾਂਜੀ ਕਿਉਂਕਿ ਇੱਕ ਇੱਕ ਕਲਪਨਾ ਆ, ਕਾਲਪਨਿਕ ਤਸਵੀਰਾਂ ਸਾਰੀਆਂ ਜੀ।
ਬਿਲਕੁਲ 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 ਬਿਲਕੁਲ।
ਰਿਐਲਿਟੀ ਅਸਲ ਤਸਵੀਰ ਤਾਂ ਜਿਹੜੀ ਹੈ ਕਿਸੇ ਨੂੰ ਵੀ ਨਹੀਂ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇਹ।
ਨਹੀਂ, ਮੈਨੂੰ ਲੱਗਦਾ ਗੁਰੂ ਨਾਨਕ ਦੇਵ ਜੀ ਇੱਦਾਂ ਚਾਹੁੰਦੇ ਵੀ ਨਹੀਂ ਸੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ।
ਹਾਂਜੀ ਜੀ
ਸ਼ਾਇਦ ਗੁਰੂ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਵਿੱਚ ਸ਼ਬਦ ਗੁਰੂ ਦੇ ਨਾਲ ਸਾਨੂੰ ਜੋੜਿਆ।
ਹੂੰ ਬਿਲਕੁਲ
ਹਾਂਜੀ, ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਐ ਕਿਛ ਕਹੀਐ।
ਹੂੰ
ਸੋ ਉਹਦਾ ਮਕਸਦ ਇਹੀ ਸੀ ਗੁਰੂ ਸਾਹਿਬ ਦਾ ਵੀ ਇਹ ਸਿੱਧ ਗੋਸ਼ਟ ਵਰਗੀਆਂ ਬਾਣੀਆਂ ਸ਼ਾਮਲ ਹੋ ਰਹੀਆਂ ਆ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਤਾਂ ਉਹਦੇ ਪਿੱਛੇ ਮੰਤਵ ਇਹੀ ਸੀ ਵੀ ਗੁਰੂ ਸਾਹਿਬ ਸਾਨੂੰ ਸ਼ਬਦ ਗੁਰੂ ਦੇ ਨਾਲ ਜੋੜਨਾ ਚਾਹੁੰਦੇ ਸੀ, ਉਹ ਸੰਵਾਦ ਦੇ ਵਿੱਚ ਯਕੀਨ ਕਰਦੇ ਸੀ।
ਜੀ ਬਿਲਕੁਲ
ਔਰ ਮਾਫ ਕਰਨਾ, ਅੱਜ ਦੀ ਦੁਨੀਆ ਦੇ ਵਿੱਚ ਸੰਵਾਦ ਜਿਹੜਾ ਖਾਸ ਤੌਰ ਤੇ ਸਿੱਖਾਂ ਦੇ ਵਿੱਚ ਬਹੁਤ ਘੱਟ ਗਿਆ।
ਹੂੰ
ਇਹਦੇ ਬਾਰੇ ਚਰਚਾ ਜਿਹੜੀ ਆ ਇਹ ਠੀਕ ਆ ਕਿ ਜੇ ਧਰੁਵ ਰਾਠੀ ਨੇ ਇੱਕ ਪੋਜ਼ਿਟਿਵ ਐਂਗਲ ਤੋਂ ਸਿੱਖਾਂ ਨੂੰ ਸ਼ੋਕੇਸ ਕਰਨ ਦੇ ਲਈ ਉਹ ਉਹਨੂੰ ਬਣਾਇਆ ਤੇ ਮੈਂ ਦੇਖੀ ਆ ਜੀ ਉਹ।
ਬਿਲਕੁਲ ਬਣਾਈ ਹੈ ਜੀ। ਔਰ ਸਾਰਿਆਂ ਤੋਂ ਜ਼ਿਆਦਾ ਐਸਜੀਪੀਸੀ ਹੈ, ਇਹਨਾਂ ਨੇ ਇਤਰਾਜ਼ ਜਤਾਇਆ, ਜਿਨ੍ਹਾਂ ਦੇ ਸਖਤ ਐਕਸ਼ਨ ਦੇ ਕਰਕੇ ਜਿਹੜਾ ਇਸ ਨੂੰ ਹਟਾ ਦਿੱਤਾ ਗਿਆ। ਬਾਅਦ ਵਿੱਚ ਉਹਨੇ ਹਟਾਣਾ ਹੀ ਸੀਗਾ ਕਿ ਜਦੋਂ ਤੁਸੀਂ ਇਤਰਾਜ਼ ਕਰਨਾ ਸ਼ੁਰੂ ਕਰ ਦਿੰਦੇ ਆ, ਤੇ ਜਦ ਜਿਹੜੀ ਆਪਣੀ ਜਿਹੜੀ ਪ੍ਰਬੰਧਕ ਕਮੇਟੀਆਂ ਨੇ ਉਹੀ ਇਹਨਾਂ ਚੀਜ਼ਾਂ ਦੇ ਉੱਤੇ ਇਤਰਾਜ਼, ਜੇ ਤਾਂ ਕੋਈ ਗਲਤ ਗੱਲ ਹੈ ਇਸ ਵੀਡੀਓ ਦੇ ਵਿੱਚ ਫਿਰ ਤਾਂ ਤੁਸੀਂ ਤੁਸੀਂ ਆਪਣੇ ਪਹਿਲਾਂ ਪੁਆਇੰਟ ਆਫ View ਤੋਂ ਦੱਸ ਸਕਦੇ ਹੋ ਕਿ ਤੁਹਾਨੂੰ ਕਿਦਾਂ ਦੀ ਲੱਗੀ ਅਗਰ ਤੁਸੀਂ ਦੇਖੀ ਹੈ।
ਹਾਂਜੀ ਹਾਂਜੀ ਹਾਂਜੀ
ਇਹਦੇ ਵਿੱਚ ਕੀ ਕੁਝ ਗਲਤ ਲੱਗਾ ਤੁਹਾਨੂੰ?
ਹਾਂਜੀ ਦੇਖੋ, ਨਹੀਂ ਮੈਨੂੰ ਤਾਂ ਕੁਛ ਐਡਾ ਗਲਤ ਲੱਗਾ ਨਹੀਂ। ਜਿਹੜੀ ਗੱਲ ਪ੍ਰਦਰਸ਼ਿਤ ਕਰਨ ਦੀ ਜਿਹੜੀ ਖਾਸ ਤੌਰ ਤੇ ਉਹ ਤਰੀਕਾ ਹੋਰ ਬਿਹਤਰ ਹੋ ਸਕਦਾ ਮੇਰੇ ਹਿਸਾਬ ਦੇ ਨਾਲ।
ਪਰ ਕਮੀਆਂ ਕਮੀਆਂ ਨੂੰ ਸੁਧਾਰਨ ਦਾ ਮੌਕਾ ਦੇਣਾ ਚਾਹੀਦਾ ਨਾ ਜੇ ਇੱਕ ਕਮੀ ਵੀ ਹੈ।
ਅਵੋਇਡ, ਦੇਖੋ ਅਵੋਇਡ ਕਰਨਾ ਚਾਹੀਦਾ ਜੇ ਜਾਂ ਤਾਂ ਥਰੂ ਆਊਟ ਹੀ ਤੁਸੀਂ ਸ਼ੁਰੂ ਤੋਂ ਉਹ ਪਾਲਿਸੀ ਰੱਖਦੇ ਨਾ।
ਹਾਂਜੀ
ਹੁਣ ਤੁਸੀਂ ਦੇਖੋ ਵੀ ਨਾਨਕ ਸ਼ਾਹ ਫਕੀਰ ਵਾਲੀ ਪਾਲਿਸੀ ਹੋਰ ਹੋ ਗਈ, ਚਾਰ ਸਾਹਿਬਜ਼ਾਦੇ ਵਾਰੀ ਹੋਰ ਹੋ ਗਈ।
ਹਾਂ ਹੋਰ ਹੋ ਗਈ ਆ, ਹਾਂ, ਜਾਂ ਫਿਰ ਬਿਲਕੁਲ ਹੀ ਨਾ ਬਣਨ ਦਿਓ।
ਹੁਣ ਲੱਖਾਂ ਕਰੋੜਾਂ ਰੁਪਈਆ ਲੱਖਾਂ ਕਰੋੜਾਂ ਰੁਪਈਆ ਜਿਹਨੇ ਲਾਇਆ ਬੰਦੇ ਨੇ, ਪਹਿਲਾਂ ਉਹਨੇ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੇ ਨਾਲ ਸਲਾਹ ਕੀਤੀ ਜੀ, ਉਸ ਤੋਂ ਜਦੋਂ ਚੀਜ਼ ਬਣ ਕੇ ਤਿਆਰ ਹੋ ਗਈ ਫਿਰ ਉਹੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਆ ਉਹ ਦਬਾਅ ਚ ਆ ਕੇ ਮੁੱਕਰ ਗਏ ਇਸ ਗੱਲ ਤੋਂ।
ਹੂੰ ਹੂੰ ਬਿਲਕੁਲ ਹਾਂਜੀ
ਸੋ ਰਲੇ ਮਿਲੇ ਇਹਦੇ ਤੇ ਵਿਚਾਰ ਹੈਗੇ ਆ। ਮੈਂ ਚਾਹੂੰਗਾ ਜਿਹੜੇ ਸਾਡੇ ਸਰੋਤੇ ਆ ਕਾਫੀ ਸੂਝਵਾਨ ਆ, ਉਹ ਇਹਦੇ ਤੇ ਆਪਣੇ ਵਿਚਾਰ ਜ਼ਰੂਰ ਦੇਣ ਵੀ ਉਹ ਚੀਜ਼ ਨੂੰ ਕਿੱਦਾਂ ਦੇਖਦੇ ਆ, ਉਹਨਾਂ ਦੇ ਹਿਸਾਬ ਨਾਲ ਜਿਹੜੀ ਅਗਲੀ ਪੀੜ੍ਹੀ ਆ ਉਹਨੂੰ ਆਪਣੇ ਵਿਰਸੇ ਵਿਰਾਸਤ ਨਾਲ ਜੋੜਨ ਦੇ ਲਈ ਇਹ ਚੀਜ਼ ਜ਼ਰੂਰੀ ਆ ਜਾਂ ਇਸ ਚੀਜ਼ ਨੂੰ ਕਿੱਦਾਂ ਹੈਂਡਲ ਕਰਨਗੇ।
ਜੀ
ਇਹ ਹੁਣ ਇਹ ਵੱਡਾ ਚੈਲੰਜ ਆ ਕਿਉਂਕਿ ਬਹੁਤ ਸਾਰੇ ਵੱਖ-ਵੱਖ ਮੁਲਕਾਂ ਦੇ ਵਿੱਚ ਹੁਣ ਪੰਜਾਬੀ ਜਾ ਵਸੇ ਜੀ, ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ, ਉਸ ਤੋਂ ਬਾਅਦ ਹੁਣ ਪਰਦੇਸੀ ਪੰਜਾਬ ਦੇ ਵਿੱਚ ਸਾਡੀ ਗਿਣਤੀ ਜਿੰਨੀ ਵੱਡੀ ਹੈਗੀ ਆ, ਇਹਨਾਂ ਚੀਜ਼ਾਂ ਤੇ ਗੌਰ ਕੀਤੀ ਜਾਣੀ ਚਾਹੀਦੀ ਆ।
ਹੂੰ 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 ਹੂੰ
ਆ ਟੀਨੂ ਰੀਨਾ ਮੁਲਤਾਨੀ ਜੀ ਸਾਡੇ ਨਾਲ ਜੁੜੇ ਹੋਏ ਨੇ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਰਨ ਬਰਾੜ ਕਹਿੰਦੇ ਬਾਈ ਜੀ ਏ ਆਈ ਦੀ ਬਹੁਤ ਦੂਰ ਦੀ ਗੱਲ ਆ, ਬਟ ਕੁਝ
ਜੀ ਪੰਥਕਵਾਦ ਪੰਥਕਵਾਦ
ਪੰਥਕਵਾਦ ਸੰਪਰਦਾ ਕਰਕੇ ਸਾਡੇ ਤੋਂ ਗੁਰੂ ਮਹਾਰਾਜ ਦੀ ਸੇਵਾ ਵੀ ਕਰਨ ਤੋਂ ਗੁਰੇਜ਼ ਗੁਰੇਜ਼ਿਆ ਜਾਂਦਾ ਗੁਰੇਜ਼ਿਆ ਜਾਂਦਾ ਕਿਉਂ ਹੈ?
ਮਹਾਰਾਜ ਦੀ ਸੇਵਾ ਗੁਰੇਜ਼ੀ ਗੁਰੇਜ਼ਿਆ ਜਾਂਦਾ ਹੈ। ਜੀ।
ਅਸੀਂ ਅੰਮ੍ਰਿਤਪਾਨ ਨਹੀਂ ਹੈਗੇ। ਆ ਕਰਨ ਬਰਾੜ ਉਹਨਾਂ ਦਾ ਇਹ ਵੀ ਪੁਆਇੰਟ ਕਾਫੀ ਹੱਦ ਤੱਕ ਵੈਲਿਡ। ਮੈਂ ਪਹਿਲਾਂ ਵੀ ਇੱਕ ਦੋ ਵਾਰ ਬੜੀਆਂ ਨਿੱਜੀ ਗੱਲਾਂ ਰੇਡੀਓ ਦੇ ਉੱਤੇ ਕਰ ਲੈਣਾ, ਹਾਲਾਂਕਿ ਮੈਨੂੰ ਕਰਨੀਆਂ ਨਹੀਂ ਚਾਹੀਦੀਆਂ। ਹੁਣ ਮੇਰਾ ਜਿਹੜਾ ਛੋਟਾ ਵੀਰ ਆ ਜੀ, ਉਹਨੇ ਕੇਸ ਨਹੀਂ ਰੱਖੇ ਹੋਏ, ਪਰ ਜਦੋਂ ਵੀ ਅਸੀਂ ਕਿਸੇ ਟਰੈਵਲ ਦੇ ਉੱਤੇ ਹੁੰਨੇ ਆ, ਯਾਤਰਾ ਕਰ ਰਹੇ ਹੁੰਨੇ ਆ, ਤਾਂ ਉਹ ਪਾਠ ਕਰ ਰਿਹਾ ਹੁੰਦਾ ਜੀ, ਤੇ ਮੈਂ ਸ਼ਾਇ ਮੈਂ ਸ਼ਾਇਰੀ ਸੁਣ ਰਿਹਾ ਹੁੰਦਾ।
ਹਾਂਜੀ। ਹੂੰ। ਨਹੀਂ, ਜ਼ਰੂਰੀ ਨਹੀਂ ਹੈ ਕਿ ਜੇ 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 ਕਿਸੇ ਨੇ ਨਹੀਂ, ਜੇ ਕਿਸੇ ਨੇ ਕੇਸ ਨਹੀਂ ਰੱਖਿਆ ਹੈ, ਜ਼ਰੂਰੀ ਨਹੀਂ ਹੈ ਕਿ ਉਹ ਪਾਠ ਨਹੀਂ ਕਰਦਾ, ਉਹ ਧਾਰਮਿਕ ਨਹੀਂ ਹੈ।
ਮੈਂ ਉਹੀ ਕਹਿਣਾ ਚਾਹੁੰਦਾ ਮੈਂ ਉਹੀ ਕਹਿਣਾ ਚਾਹੁੰਦਾ ਵੀ ਮੈਨੂੰ ਆਪਣੇ ਘਰ ਦੇ ਵਿੱਚ ਹੀ ਇਹ ਚੀਜ਼ ਦੇਖਣ ਨੂੰ ਮਿਲਦੀ ਹੈ, ਕਿਸੇ ਨੂੰ ਮੈਂ ਕੀ ਕਹਿਣਾ।
ਹਾਂ। ਹਾਂਜੀ।
ਸੋ ਇਹਦੇ ਕਰਨ ਬਰਾੜ ਸਾਡਾ ਬਹੁਤ ਪਿਆਰਾ ਛੋਟਾ ਮਿੱਤਰ ਆ, ਬਰਖੁਰਦਾਰ ਆ।
ਬਿਲਕੁਲ, ਹਾਂਜੀ।
ਆ ਉਹਨੇ ਭਾਵੇਂ ਕਿ ਉਹ ਓਕੇਜਨਲੀ ਪੱਗ ਬੰਨ੍ਹਦਾ, ਕੇਸ ਨਹੀਂ ਰੱਖੇ ਹੋਏ, ਲੇਕਿਨ ਮੈਨੂੰ ਨਹੀਂ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਇਸ ਗੱਲ ਦੀ ਮੁਹਤਾਜ ਹੋਣੀਆਂ ਚਾਹੀਦੀਆਂ।
ਹੂੰ। ਜੀ।
ਗੁਰੂ ਸਾਹਿਬ ਦੇ ਜ਼ਮਾਨੇ ਤੋਂ ਹੀ ਜਿਹੜਾ ਸਹਿਜਧਾਰੀ ਸਿੱਖਾਂ ਦਾ ਕਨਸੈਪਟ ਸੀਗਾ ਜੀ, ਜੇ ਅਸੀਂ ਇਹਨਾਂ ਨੂੰ ਬੁੱਕਲ 'ਚ ਨਹੀਂ ਲਵਾਂਗੇ ਤਾਂ ਕੱਲ੍ਹ ਨੂੰ ਇਹ ਸਾਡੇ ਜਿਹੜੇ ਸਹਿਜਧਾਰੀ ਸਿੱਖ ਭਰਾ ਨੇ ਜਾਂ ਸਹਿਜਧਾਰੀ ਭੈਣਾਂ ਸਾਡੀਆਂ, ਉਹ ਸ਼ਾਇਦ ਆਪਣੇ ਧਰਮ ਦੇ ਨਾਲ ਜੁੜਨ ਦੀ ਬਜਾਏ ਤੋਂ ਕਿਤੇ ਦੂਰ ਚਲੇ ਜਾਣਗੇ।
ਜੀ। ਹੂੰ। ਜੀ। ਚਲੇ ਜਾਣਗੇ।
ਇਹ ਬੜਾ ਜ਼ਰੂਰੀ ਆ ਇਹਨਾਂ ਨੂੰ ਬੁੱਕਲ 'ਚ ਲੈ ਕੇ ਇਹਨਾਂ ਨੂੰ ਸਮਝਾਉਣਾ, ਇਹਨਾਂ ਨੂੰ ਨਾਲ ਲੈ ਕੇ ਚੱਲਣਾ, ਕਿਉਂਕਿ ਉਹ ਵੀ ਉਸੇ ਰਾਹ ਦੇ ਪੰਧੀ ਆ ਜੀ।
ਹੂੰ। ਜੀ।
ਇਹ ਠੀਕ ਆ, ਸਰੂਪ ਪੱਖੋਂ ਕਈ ਵਾਰੀ ਕਈ ਚੀਜ਼ਾਂ ਦੇ ਵਿੱਚ ਬਹੁਤ ਸਾਰੀਆਂ ਕਈਆਂ ਦੀਆਂ ਮਜਬੂਰੀਆਂ ਵੀ ਹੁੰਦੀਆਂ, ਕਈ ਵਾਰੀ ਸੰਸਕਾਰਾਂ ਦੇ ਵਿੱਚ ਜੋ ਮਾਂ-ਬਾਪ ਨੇ ਦਿੱਤਾ ਉਹ ਸ਼ਾਇਦ ਅਸੀਂ ਆਪਣੇ ਪੱਲੇ ਵਿੱਚ ਨਹੀਂ ਰਹਿਣ ਦਿੱਤਾ।
ਬਿਲਕੁਲ, ਹਾਂਜੀ। ਹੂੰ। ਹੂੰ।
ਇਹ ਹੈਗਾ ਇਸ਼ੂ, ਇਹਦੇ ਉੱਤੇ ਵੱਖ-ਵੱਖ ਸਮੇਂ ਤੇ ਚਰਚਾ ਹੁੰਦੀ ਰਹਿੰਦੀ ਹੈ।
ਬਿਲਕੁਲ।
ਜਦੋਂ ਵੀ ਕਿਤੇ ਬਾਹਰ ਅੰਦਰ ਜਾਣ ਦਾ ਮੌਕਾ ਮਿਲਦਾ ਇਹਦੇ ਬਾਰੇ ਗੱਲ ਚੱਲਦੀ ਆ, ਸੀਰੀਅਸ ਨੋਟ ਦੇ ਉੱਤੇ ਗੱਲਾਂ ਚੱਲਦੀਆਂ ਆਪਣੀ ਪਛਾਣ ਨੂੰ ਲੈ ਕੇ। ਮੈਂ ਆਪਣੀ ਨਿੱਜੀ ਗੱਲ ਕਰਾਂ ਤੇ ਮੈਂ ਆਪਣੀ ਪਛਾਣ ਨੂੰ ਬਹੁਤ ਪਿਆਰ ਕਰਦਾ ਜੀ।
ਜੀ। ਹੂੰ।
ਇਹ ਗੱਲ ਮੈਂ ਪੂਰੇ ਫਖਰ ਨਾਲ ਕਹਿ ਰਿਹਾ, ਹੰਕਾਰ ਨਾਲ ਨਹੀਂ ਕਹਿ ਰਿਹਾ।
ਜੀ।
ਮੈਨੂੰ ਹੀ ਲੱਗਦਾ ਹੁੰਦਾ ਵੀ ਜਿੱਥੇ ਦੋ ਸੌ ਵੀਹ ਤੋਂ ਵੱਧ ਵੱਖ-ਵੱਖ ਐਥਨਿਕ ਬੈਕਗ੍ਰਾਉਂਡ ਦੇ ਲੋਕ ਇਸ ਮੁਲਕ ਦੇ ਵਿੱਚ ਰਹਿੰਦੇ ਆ, ਇਹ ਗੱਲ ਮਾਇਨੇ ਰੱਖਦੀ ਆ ਕਿ ਤੁਸੀਂ ਆਪਣੀ ਪਛਾਣ ਨੂੰ ਬਰਕਰਾਰ ਰੱਖ ਸਕੋ ਤਾਂ ਚੰਗੀ ਗੱਲ ਆ।
ਜੀ। ਬਿਲਕੁਲ, ਬਿਲਕੁਲ ਸਹੀ ਕਹਿ ਰਹੇ ਹੋ। ਵੈਸੇ ਵੀ
ਬਾਕੀ ਸਿੱਖੀ ਸਿਧਾਂਤਾਂ ਦੀ ਗੱਲ ਜਿਹੜੀ ਇਹਦੇ ਨਾਲ ਜੋੜ ਕੇ ਜਿਹੜੀ ਆ ਉਹ ਉਸ ਹੱਦ ਤੱਕ ਨਾ ਦੇਖੀ ਜਾਵੇ।
ਬਿਲਕੁਲ।
ਸਿੱਖੀ ਏਡੀ ਕੱਚੀ ਨਹੀਂ ਕਿ ਕੇਸ ਕਟਾਉਣ ਦੇ ਨਾਲ ਖਤਮ ਹੋ ਜਾਏ।
ਜੀ ਬਿਲਕੁਲ। ਦੂਸਰੇ ਪਾਸੇ ਜਗਤਾਰ ਸਿੰਘ ਹਵਾਰੇ ਦੀ ਗੱਲ ਕਰਦੇ ਹਾਂ ਤਾਂ ਇੱਕ ਹੋਰ ਕੇਸ ਦੇ ਵਿੱਚੋਂ ਜਿਹੜਾ ਹੈ ਉਹਨਾਂ ਨੂੰ ਬਰੀ ਕਰ ਦਿੱਤਾ ਹੈ।
ਹੂੰ ਸੂਰਮੇ ਆਉਣ ਤਰੀਕਾਂ ਤੇ ਦੁਨੀਆ ਦਰਸ਼ਨ ਕਰਦੀ।
ਬਿਲਕੁਲ ਸਹੀ ਕਹਿ ਰਹੇ ਹੋ।
ਸੋ ਹਾਂਜੀ, ਆ ਕੇਸ ਤਾਂ ਇਦਾਂ ਹੁੰਦਾ ਜੀ, ਇਹ ਭਾਰਤ ਵਰਗੇ ਮੁਲਕ ਦੇ ਵਿੱਚ ਚਾਹੇ ਕਿ ਡੈਮੋਕ੍ਰੈਟਿਕ ਪ੍ਰੈਕਟਿਸ ਆ, ਇਹ ਬੜਾ ਈਜ਼ੀ ਆ।
ਬਿਲਕੁਲ। ਹੂੰ।
ਮੈਨੂੰ ਯਾਦ ਆ ਸਾਡੇ ਲਾਗੇ ਡੀਐਸਪੀ ਦੇ ਰੀਡਰ ਸਾਹਿਬ ਰਹਿੰਦੇ ਹੁੰਦੇ ਸੀ। ਇੱਕ ਵਾਰ ਉਹਨੀ ਕਿਸੇ ਬੰਦੇ ਨਾਲ ਉਹਨਾਂ ਦਾ ਵੈਰ ਪੈ ਗਿਆ।
ਹੂੰ ਹੂੰ।
ਉਹ ਵੈਰ ਉਹਨਾਂ ਨੇ ਕਿੱਦਾਂ ਕੱਢਿਆ ਜੀ?
ਜੀ।
ਉਹ ਕਹਿੰਦੇ ਵੀ ਗੈਰ ਜ਼ਮਾਨਤੀ ਵਾਰੰਟ ਜਿਹੜੇ ਆ ਉਹ ਇੰਨੀ ਗੱਲ ਤੇ ਨਿਕਲ ਜਾਂਦੇ ਵੀ ਤਿੰਨ ਸੌ ਗ੍ਰਾਮ ਅਫੀਮ ਤੇ ਕਮਾਨੀਦਾਰ ਚਾਕੂ ਇਹਦੇ ਘਰੋਂ ਮਿਲਿਆ।
ਹੂੰ। ਅੱਛਾ।
ਆਪ ਹੀ ਉਹਨੇ ਰਖਾਤਾ ਪਹਿਲਾਂ ਕਿਸੇ ਕਾਂਸਟੇਬਲ ਨੂੰ ਭੇਜ ਕੇ, ਪੰਦਰਾਂ ਮਿੰਟ ਬਾਅਦ ਰੇਡ ਮਾਰ ਕੇ ਉਹ ਬਰਾਮਦ ਕਰਕੇ ਬੰਦਾ ਹੌਲੀ ਦੇਣੀ ਚੁੱਕ ਲਿਆ।
ਬਸ ਬਸ ਬਸ। ਹੂੰ ਹੂੰ।
ਤੇ ਉਹਦਾ ਵਿਚਾਰੇ ਦਾ ਮਤਲਬ ਚੀਕਾਂ ਪੈਂਦੀਆਂ ਦੂਰ ਦੂਰ ਤਾਈਂ ਸੁਣਦੀਆਂ ਸੀ।
ਉਹੀ ਗੱਲ ਹੈ ਕਿ ਜਿਹੜੀ ਭਾਰਤ ਦੀ ਡੈਮੋਕ੍ਰੇਸੀ ਹੈ ਇੰਡੀਆ ਦੀ, ਉਹ ਇਹੀ ਹੈ ਕਿ ਮਤਲਬ ਇੱਕ ਇਨਸਾਨ ਨੂੰ ਤੁਸੀਂ ਅਗਰ ਸਾਰੀ ਉਮਰ ਜੇਲ੍ਹ ਦੇ ਵਿੱਚ ਰੱਖਣਾ ਤੇ ਉਹਦੇ ਉੱਤੇ ਕੇਸ ਹੀ ਇੰਨੇ ਪਾ ਦਿਓ ਕਿ ਸਾਰੀ ਉਮਰ ਉਹਨਾਂ ਕੇਸਾਂ ਨੂੰ ਹੀ ਭੁਗਤਦਾ ਰਹਿ ਜਾਵੇ।
ਔਰ ਉੱਥੇ ਤਾਂ ਮੈਨੂੰ ਲੱਗਦਾ ਵੀ ਅੰਨੀ ਪੀਂਦੀ ਕੁੱਤੇ ਚੱਟੀ ਜਾਂਦੇ ਆ। ਬਸ ਹਾਂਜੀ, ਅਦਾਲਤਾਂ 'ਚ।
ਉਹ ਬਿਲਕੁਲ ਜੀ, ਸੋ
ਇਸੇ ਕਰਕੇ ਪਾਤਰ ਸਾਹਿਬ ਨੇ ਲਿਖਿਆ ਸੀ, ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਇਹਨਾਂ ਨੂੰ ਜਾ ਵੜਨ ਆਪਣੇ ਘਰੀਂ, ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ।
ਹੂੰ ਬਿਲਕੁਲ ਜੀ।
ਤੇ ਉਹ ਤੁਹਾਡਾ ਜਿਹੜਾ ਫੇਵਰੇਟ ਆ ਸੰਨੀ ਦਿਓਲ, ਉਹ ਵੀ ਕਹਿੰਦਾ ਨਾ ਤਾਰੀਖ ਪੇ ਤਾਰੀਖ, ਬਸ ਉਹ ਤਰੀਕਾਂ ਪਈ ਜਾਂਦੀਆਂ ਤੇ ਲੋਕ ਕਈ ਵਾਰ ਤਾਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਲੰਘ ਜਾਂਦੀਆਂ ਜੀ ਤੇ ਕੇਸ ਮੁੱਕਦੇ ਨਹੀਂ ਜੀ।
ਤਾਰੀਖ ਪੇ ਤਾਰੀਖ, ਬਸ ਭੁਗਤੀ ਜਾਓ ਤਾਰੀਖਾਂ। ਬਿਲਕੁਲ ਜੀ, ਬਿਲਕੁਲ ਜੀ। ਅ ਦੂਸਰੇ ਪਾਸੇ ਜਿਹੜੀ ਇਹ ਅਮ, ਇੱਥੇ ਦੀ ਹੈ, ਤੋ ਕੱਲ ਤੁਸੀਂ ਇੰਟਰਵਿਊ ਲਈ ਹੈ ਤੇ ਅੱਜ ਦਾ ਸਾਡਾ ਟੌਪਿਕ ਵੀ ਉਹ ਅਸੀਂ ਥੋੜਾ ਜਿਹਾ ਉਸੇ ਹੀ ਮੁੱਦੇ ਨੂੰ ਥੋੜਾ ਹਾਈਲਾਈਟ ਕਰਾਂਗੇ ਕਿ ਸੈਲਫ ਡਿਫੈਂਸ।
ਹਾਂਜੀ ਹਾਂਜੀ, ਹਰਵਿੰਦਰ ਧੀਮਾਨ।
ਹਾਂਜੀ, ਤੋ ਇਹਨੂੰ ਲੈ ਕੇ ਜਿਸ ਤਰ੍ਹਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪ ਮਤਲਬ ਸੈਲਫ ਡਿਫੈਂਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਯਾਨੀ ਕਿ ਆਪਣੇ ਸਮਾਨ ਨੂੰ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਸਾਰੇ ਲੋਕਾਂ ਨੂੰ ਲੋਕਾਂ ਨੇ ਹੱਲਾਸ਼ੇਰੀ ਮਾਲ ਨੂੰ ਵੀ ਆਬਵੀਅਸਲੀ ਹੁਣ ਆਪਣਾ ਕੋਈ ਨੁਕਸਾਨ ਹੁੰਦਾ ਦੇਖ ਕੇ ਕਿ ਚੁੱਪ ਕਰਕੇ ਬੈਠਣਾ ਵੀ ਬਹੁਤ, ਕਹਿਣਾ ਬਹੁਤ ਸੌਖਾ, ਲੇਕਿਨ ਬੈਠਣਾ ਚ ਉਸ ਟਾਈਮ ਦੇ ਉੱਤੇ ਬਹੁਤ ਔਖਾ।
ਹਾਂਜੀ ਹਾਂਜੀ, ਆਪਣੇ ਆਪ ਨੂੰ, ਆਪਣੀ ਜਾਨ ਨੂੰ, ਆਪਣੇ ਮਾਲ ਨੂੰ। ਹਾਂਜੀ
ਤੋ ਜਿਸ ਤਰੀਕੇ ਨਾਲ ਚਲੋ ਇਹਨਾਂ ਨੇ ਅਹ, ਕੀਤਾ, ਬਹਾਦਰੀ ਦੇ ਚਰਚੇ ਵੀ ਆ, ਉੱਥੇ ਹੀ ਲੋਕ ਜਿਹੜੇ ਕਾਫੀ ਕਹਿ ਰਹੇ ਕਿ ਅਹ, ਜਾਨ ਮਾਲੀ ਨੁਕਸਾਨ ਜਿਹੜਾ ਉਹਦੀ ਭਰਪਾਈ ਤਾਂ ਹੈਗੀ, ਤੇ ਜੇ ਇਨ ਕੇਸ ਕੋਈ ਨੁਕਸਾਨ ਹੋ ਜਾਂਦਾ ਤੇ ਫਿਰ ਇਸ ਚੱਕਰ ਦੇ ਵਿੱਚ ਹੁਣ ਅਹ, ਕਿਉਂ ਨਹੀਂ ਇਕਜੁੱਟ ਹੋ ਕੇ ਅਹ, ਮਤਲਬ ਅਹ, ਕਿਉਂ ਨਹੀਂ ਲੋਕ ਅਹ, ਜਿੱਥੇ ਕਿ ਅਹ, ਇਕਜੁੱਟ ਹੋ ਕੇ ਵੈਸੇ ਕੋਈ ਗੱਲਾਂ ਕਰਦੇ ਆਪਾਂ, ਵੈਸੇ ਮੁੱਦਿਆਂ ਤੇ ਗੱਲ ਕਰਦੇ, ਤੇ ਜਿਹੜੇ ਇਹ ਸੈਲਫ ਡਿਫੈਂਸ ਹੋ ਗਿਆ ਜਾਂ ਫਿਰ ਅਹ, ਕਾਨੂੰਨ ਜਿਹੜਾ ਇੰਨਾ ਸੌਫਟ ਹੈ ਜਿਹਨੂੰ ਇਹ ਇਸਤੇਮਾਲ ਕਰਦੇ, ਯੂਜ਼ ਕਰਦੇ ਇਹ ਲੋਕ, ਤੇ ਕਿਉਂ ਨਹੀਂ ਅਸੀਂ ਉਸ ਰਸਤੇ ਵੱਲ ਚੱਲਦੇ?
ਹਾਂਜੀ ਹਾਂਜੀ ਜੀ।
ਕਿਉਂਕਿ ਹਾਲਾਂਕਿ ਤੇ ਦੇਖੋ ਕਿ ਅਮ, ਆਪਾਂ ਕਿੰਨੇ ਪ੍ਰੋਟੈਸਟ ਕਰਦੇ ਆ, ਸਾਰੀ ਕਮਿਊਨਿਟੀ ਇੰਡੀਅਨ ਜਿੰਨੇ ਵੀ ਰਿਟੇਲਰਸ ਹੈਗੇ ਆ, ਕਈ ਵਾਰੀ ਪ੍ਰੋਟੈਸਟ, ਪਰ ਸਰਕਾਰਾਂ ਦੇ ਅਹ, ਕੰਨਾਂ ਦੇ ਉੱਤੇ ਜੂੰ ਤੱਕ ਨਹੀਂ ਰਹੀ, ਅਹ, ਸਰਕਦੀ।
ਦੇਖੋ, ਲੋਕਤੰਤਰਕ ਪ੍ਰੈਕਟਿਸ ਜਿਹੜੀ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਨਾ, ਉਹਦੇ ਵਿੱਚ ਇਹ ਵੀ ਇੱਕ ਜ਼ਰੂਰੀ ਅੰਗ ਹੁੰਦਾ ਕਿ ਤੁਸੀਂ ਲੌਬਿੰਗ ਕਿੱਦਾਂ ਕਰਦੇ ਆ।
ਹੂੰ ਜੀ
ਈਵਨ ਦੋ ਜਦੋਂ ਐਰਕਾ ਸਟੈਨਫੋਰਡ ਹੋਣ ਦੇ ਨਾਲ ਨਿੱਜੀ ਤੌਰ ਤੇ ਵੀ ਗੱਲਬਾਤ ਕਰਨ ਦਾ ਮੌਕਾ ਮਿਲਦਾ, ਉਹ ਇਹ ਦੱਸਦੇ ਹੁੰਦੇ ਆ ਕਿ ਪਾਰਟੀ ਕੋਕਸ ਦੇ ਵਿੱਚ ਇਸ ਗੱਲ ਨੂੰ ਲੈ ਕੇ ਬਹੁਤ ਡੂੰਘਾ ਵਿਚਾਰ ਕੀਤਾ ਜਾਂਦਾ ਕਿ ਕਿਹੜੇ ਐਮਪੀ ਨੇ ਕਿਹੜਾ ਸਵਾਲ ਕਦੋਂ ਕਰਨਾ।
ਜੀ।
ਇੱਦਾਂ ਨਹੀਂ ਹੁੰਦਾ ਵੀ ਉੱਥੇ ਖੁੱਲ੍ਹ ਖੇਡ ਹੀ ਆ। ਉਹਦੇ ਲਈ ਕਮਿਊਨਿਟੀ ਪੱਧਰ ਦੇ ਉੱਤੇ ਏਕਾ ਰੱਖਣ ਦਾ ਮਕਸਦ ਇਹ ਨਹੀਂ ਹੈ ਕਿ ਸਿਰਫ ਤੁਸੀਂ ਉੱਥੇ ਮੋਮਬੱਤੀਆਂ ਬਾਲ ਦੇਣੀਆਂ ਤੇ ਜਾਂ ਕੇ ਮੁਰਦਾਬਾਦ ਜਿੰਦਾਬਾਦ ਕਰ ਦੇਣੀਆਂ।
ਬਿਲਕੁਲ।
ਉਹਦਾ ਮਤਲਬ ਇਹ ਹੈ ਵੀ ਪੋਲੀਟੀਕਲ ਤੇ ਨਾਨ ਪੋਲੀਟੀਕਲ ਐਂਗਲ ਦੇ ਉੱਤੇ ਤੁਸੀਂ ਕਿੰਨੀ ਕੁ ਲੌਬਿੰਗ, ਕਿੰਨਾ ਕੁ ਇਕੱਠ ਜਿਹੜਾ ਆਪਣੇ ਤੋਂ ਵੱਡੇ ਜਿਹੜੇ ਵੀ ਤੁਹਾਡੇ ਕਮਿਊਨਿਟੀ ਲੀਡਰਸ ਨੇ, ਚਾਹੇ ਉਹ ਪੋਲੀਟੀਕਲੀ ਐਕਟਿਵ ਆ, ਚਾਹੇ ਉਹ ਸਮਾਜ ਦੇ ਵਿੱਚ ਐਕਟਿਵ ਨੇ, ਚਾਹੇ ਲੋਕਲ ਲੈਵਲ ਦੇ ਉੱਤੇ, ਕੌਂਸਲ ਲੈਵਲ ਦੇ ਉੱਤੇ, ਉਹਨਾਂ ਦੇ ਨਾਲ ਤੁਹਾਡੀ ਕੋਆਰਡੀਨੇਸ਼ਨ।
ਹੂੰ
ਜਦੋਂ ਹੁਣ ਬੀਤੇ ਕੱਲ੍ਹ ਮੇਰੀ ਸਨੀ ਕੌਸ਼ਲ ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕਾਫੀ ਲੰਮਾ ਚੌੜਾ ਮੈਨੂੰ ਭੇਜਿਆ ਸੀ ਜਦੋਂ ਆਪਾਂ ਗੱਲਬਾਤ ਇੱਥੇ ਕਰ ਵੀ ਰਹੇ ਸੀ, ਉਸ ਦੌਰਾਨ ਉਹਨਾਂ ਦਾ ਮੈਸੇਜ ਆਇਆ, ਉਸ ਤੋਂ ਬਾਅਦ ਵੀ ਮੇਰੇ ਨਾਲ ਇਨ ਟੱਚ ਹੋਏ।
ਜੀ ਬਿਲਕੁਲ, ਹਾਂਜੀ, ਓਕੇ
ਰਾਈਟ ਨਾਓ ਮਾਨਾਵਾਤੂ ਦੇ ਵਿੱਚ ਨੇ ਉਹ, ਤੇ ਅਗਲੇ ਹਫਤੇ ਉਹ ਰੇਡੀਓ ਦੇ ਉੱਤੇ ਆਉਣਗੇ ਜੀ, ਕਿਉਂਕਿ ਮਿਨਿਸਟਰੀਅਲ ਐਡਵਾਈਜ਼ਰੀ ਜਿਹੜੀ ਬਣੀ ਹੋਈ ਆ ਰੀਟੇਲ ਇੰਡਸਟਰੀ ਦੀ ਸੁਰੱਖਿਆ ਦੇ ਵਾਸਤੇ, ਉਹਦੀ ਅਗਵਾਈ ਕਰ ਰਹੇ ਉਹ।
ਜੀ ਹੂੰ ਹੂੰ ਜੀ ਹੂੰ ਹੂੰ ਜੀ।
ਤੇ ਇਸ ਸਬੱਬ ਨਾਲ ਉਹ ਮੇਰੇ ਸ਼ਹਿਰ ਤੋਂ, ਹੁਸ਼ਿਆਰਪੁਰ ਤੋਂ ਹੀ ਨੇ।
ਅੱਛਾ ਜੀ।
ਤੇ ਵੈਸੇ ਉਹ ਬਿਲਕੁਲ ਸਨੀ ਕੌਸ਼ਲ ਹੁਣਾਂ ਦਾ ਮੰਨਣਾ ਹੈ ਕਿ ਕਿ ਅਸੀਂ ਸ਼ੁਰੂ ਤੋਂ ਜਿੱਥੇ ਐਡਵੋਕੇਸੀ ਕਰਦੇ ਰਹੇ ਹਾਂ ਕਿ ਕਾਨੂੰਨ ਸਖਤ ਹੋਣਾ ਚਾਹੀਦਾ ਔਰ ਖਾਸ ਤੌਰ ਤੇ ਜਿਹੜੀ ਪ੍ਰੋਵੀਜ਼ਨ ਸੈਲਫ ਡਿਫੈਂਸ ਦੇ ਨਾਂ ਤੇ ਹੁੰਦੀ ਆ, ਉਹਦੇ ਵਿੱਚ ਥੋੜੀ ਵੱਧ ਖੁੱਲ੍ਹ ਜਿਹੜੀ ਦਿੱਤੀ ਜਾਣੀ ਚਾਹੀਦੀ ਆ।
ਦੁਆਬੀਏ ਹੋ ਗਏ। ਜੀ। ਹੂੰ ਹੂੰ ਜੀ।
ਪਰ ਇਹਨਾਂ ਮੁਲਕਾਂ ਦੇ ਵਿੱਚ ਸਰਕਾਰਾਂ ਇਸ ਗੱਲੋਂ ਵੀ ਡਰਦੀਆਂ ਵੀ ਕਿਤੇ ਲੋਕੀ ਉਸ ਚੀਜ਼ ਦਾ ਨਜਾਇਜ਼ ਫਾਇਦਾ ਨਾ ਲੈ ਜਾਣ।
ਹੂੰ ਹੂੰ ਹੂੰ
ਫਰਜ਼ ਕਰੋ ਤੁਸੀਂ ਮੇਰੇ ਪ੍ਰਤੀ ਆਪਣੇ ਦਿਲ ਦੇ ਵਿੱਚ ਅੰਦਰ ਖਾਤੇ ਕਿਤੇ ਵੈਰ ਰੱਖੀ ਬੈਠੇ ਆ, ਮੈਂ ਤੁਹਾਡੀ ਦੁਕਾਨ ਤੇ ਚਾਹ ਦਾ ਕੱਪ ਪੀਣਾ ਵਾ, ਤੁਸੀਂ ਮੂਹਰੇ ਕੁਰਸੀ ਛੱਡਵੀਂ ਮਾਰੋ ਵੀ ਇਹ ਤਾਂ ਫੋਨ ਲੁੱਟਣ ਆਇਆ ਸੀ।
ਹਾਂਜੀ। <laughs>
ਸੋ ਇੱਦਾਂ ਨਜਾਇਜ਼ ਨਜਾਇਜ਼ ਨਾ ਕੰਮ ਹੋ ਜਾਏ, ਇਸ ਕਰਕੇ ਥੋੜਾ ਕੇਅਰਫੁਲੀ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਹੁੰਦਾ।
ਹੂੰ ਹੂੰ
ਵੈਸੇ ਵੀ ਗਰਚਾ ਜੀ ਆਪਾਂ ਜਾਣਦੇ ਹਾਂ, ਚਾਹੇ ਭਾਰਤ ਆ ਚਾਹੇ ਨਿਊਜ਼ੀਲੈਂਡ ਆ, ਜਿੱਥੇ ਕਿਤੇ ਵੀ ਲੋਕਤੰਤਰ ਕਦਰਾਂ ਕੀਮਤਾਂ ਦੀ ਵੈਲਿਊ ਹੈਗੀ ਆ, ਉੱਥੇ ਵਿਰੋਧੀ ਪਾਰਟੀ ਨੂੰ ਵੀ ਕੌਨਫੀਡੈਂਸ ਲੈ ਕੇ ਇਹ ਜਿਹੜੇ ਕਾਨੂੰਨ ਆ ਉਹ ਪਾਸ ਕੀਤੇ ਜਾਂਦੇ ਆ।
ਹੂੰ
ਜੇ ਵਿਰੋਧੀਆਂ ਨੇ ਸਿੰਗ ਅੜਾਤੇ ਤਾਂ ਫੇਰ ਇਹ ਕਾਨੂੰਨ ਜਿਹੜੇ ਪਾਸ ਨਹੀਂ ਹੁੰਦੇ।
ਹੂੰ
ਬਹਿਰਹਾਲ ਆਹ ਜਿਹੜਾ ਹਫ਼ਤਾ ਆ ਇਹਦੇ ਵਿੱਚ ਬਜਟ ਪਾਸ ਹੋਣਾ ਪਾਸ ਹੋਣਾ ਜੀ, ਤੇ ਸਰਕਾਰ ਕਹਿੰਦੀ ਵੀ ਪੀਪਾ ਖਾਲੀ ਆ, ਤੇ ਪਰ ਫੇਰ ਵੀ ਬਚ ਬਚਾ ਕੇ ਜਿੰਨੇ ਕੁ ਪੈਸੇ ਹੁਣ ਤੱਕ ਪਹਿਲੀ ਟਰਮ ਦੇ ਵਿੱਚ ਕੋਲੀਸ਼ਨ ਸਰਕਾਰ ਨੇ ਬਚਾਏ ਆ, ਉਹਦੇ ਵਿੱਚ ਮੈਂ ਦੇਖਣਾ ਚਾਹੁੰਦਾ ਵੀ ਰੀਟੇਲ ਸੇਫਟੀ ਦੇ ਉੱਤੇ ਕਿੰਨੇ ਕੁ ਪੈਸੇ ਖਰਚੇ।
ਜੀ। ਹੂੰ ਹੂੰ ਜੀ।
ਚਾਰ ਸਾਲ ਪਹਿਲਾਂ ਦੇ ਕੁਝ ਡਾਟੇ ਜਿਹੜੇ ਆ ਅੱਜ ਸਵੇਰੇ ਮੈਂ ਸਰਦਾਰ ਖੜਕ ਸਿੰਘ ਸਿੱਧੂ ਉਹਨਾਂ ਨਾਲ ਸਾਂਝੇ ਕਰ ਰਿਹਾ ਸੀ, ਔਰ ਕਮਾਲ ਦੀ ਗੱਲ ਇਹ ਰਹੀ ਕਿ ਜਦੋਂ ਲੇਬਰ ਦੀ ਗਵਰਨਮੈਂਟ ਸੀ ਉਦੋਂ ਵੀ ਰੈਮ ਰੇਟਸ ਦੇ ਵਿੱਚ ਇੱਦਾਂ ਹੀ ਰਾਮ ਰੌਲਾ ਪੈਂਦਾ ਰਿਹਾ।
ਅੱਛਾ ਜੀ।
ਹੁਣ ਜਦੋਂ ਇਹ ਸਰਕਾਰ ਆ ਜਿਹਦੇ ਵਿੱਚ ਨੈਸ਼ਨਲ ਦੇ ਮੈਕਸੀਮਮ ਮੈਂਬਰ ਪਾਰਲੀਮੈਂਟ ਜਿਹੜੇ ਸੱਤਾ ਦੇ ਉੱਤੇ ਬੈਠੇ ਆ,
ਜੀ।
ਉਮੀਦ ਕਰਦੇ ਹਾਂ ਕਿ ਹੌਲੀ ਹੌਲੀ ਇਹ ਚੀਜ਼ਾਂ ਜਿਹੜੀਆਂ ਕਰੈਕਟ ਹੋਣਗੀਆਂ, ਪਰ ਉਨਾ ਜ਼ਿਆਦਾ ਸਖਤ ਕਾਨੂੰਨ ਹਾਲੇ ਵੀ ਦੇਖਣ ਨੂੰ ਨਹੀਂ ਮਿਲ ਰਿਹਾ ਜਿਹੜਾ ਰੀਟੇਲ ਸੇਫਟੀ ਦੇ ਵਿੱਚ ਅਸੀਂ ਜਿਹਨੂੰ ਠੋਕ ਵਜਾ ਕੇ ਕਹਿ ਸਕੀਏ ਕਿ ਭਾਈ ਇਹ ਰਿਟੇਲਰ ਦੇ ਹੱਕ ਦੇ ਵਿੱਚ ਜਾਂਦਾ।
ਜੀ। ਜੀ। ਹੂੰ
ਸਾਡੇ ਬੰਦੇ ਜਿਹੜੇ ਲਗਾਤਾਰ ਵਿਚਾਰੇ ਇਸ ਮਾਮਲੇ ਦੇ ਵਿੱਚ ਕੁੱਟ ਖਾ ਰਹੇ ਆ, ਤੇ ਸਰਕਾਰਾਂ ਘੜੀ ਦੀ ਘੜੀ ਆ ਕੇ ਆਪਣੀ ਹਮਦਰਦੀ ਪ੍ਰਗਟ ਕਰਦੀਆਂ, ਪਰ ਪੱਕਾ ਇਹਦਾ ਹੱਲ ਜਿਹੜਾ ਹੋਣਾ ਚਾਹੀਦਾ।
ਬਿਲਕੁਲ ਜੀ। ਜੀ ਜੀ ਬਿਲਕੁਲ। ਸੋ ਜਿਹੜੇ ਅਪਕਮਿੰਗ ਇਵੈਂਟਸ ਹੈ, ਉਹਨਾਂ ਦੇ ਵਿੱਚ ਤਾਂ ਤੁਸੀਂ ਜਿਹੜੀ ਇੱਕ ਮੂਵੀ ਦਾ ਜ਼ਿਕਰ ਕਰ ਰਹੇ ਸੀ, ਜੋ ਕਿ ਪਿਛਲੇ ਦਿਨੀ ਵੈਲਿੰਗਟਨ ਦੇ ਵਿੱਚ ਦਿਖਾਇਆ ਸੀ, ਪੰਜਾਬ ਤੋਂ ਆਟਰੋਆ, ਸੋ ਆਕਲੈਂਡ ਦੇ ਵਿੱਚ ਇਹ ਕਦੋਂ ਦਿਖਾਈ ਜਾਏਗੀ?
ਹਾਂਜੀ, ਨਿਊਟਰੋ ਇਹ ਪਹਿਲਾਂ ਤਾਂ ਇਹਦਾ ਬਣਦਾ ਸੀ ਜੀ ਅਠਾਈ ਤਰੀਕ ਦਾ, ਅਠਾਈ ਮਈ ਦਾ।
ਅੱਛਾ ਅੱਛਾ।
ਫੇਰ ਕੁਝ ਹੋਰ ਜਿਹੜੇ ਸਾਡੇ ਪਤਵੰਤੇ ਸੱਜਣ ਆ ਉਹਨਾਂ ਦਾ ਵੇਲ ਜਿਹੜਾ ਉਹ ਪੰਦਰਾਂ ਜੂਨ ਨੂੰ ਆ।
ਜੀ।
ਸੋ ਹੁਣ ਜਿਹੜੀ ਨੈਗੋਸ਼ੀਏਸ਼ਨ ਨਵਦੀਪ ਕਟਾਰੀਆ ਹੁਣੀ ਕਰ ਰਹੇ ਆ, ਪ੍ਰਤੇਸ਼ ਰਾਨੇਗਾ ਹੁਣ ਇਹਦੇ ਨਾਲ ਫੋਰਮ ਫਿਲਮਸ ਇਸ ਨੂੰ ਡਿਸਟ੍ਰੀਬਿਊਟ ਕਰਨਗੇ ਪੂਰੀ ਕੰਟਰੀ ਦੇ ਵਿੱਚ।
ਹੂੰ ਹੂੰ
ਉਹਨਾਂ ਵੱਲੋਂ ਯਤਨ ਹੋ ਰਿਹਾ ਵੀ ਜਿੱਥੇ ਵੀ ਇਹ ਮੂਵੀ ਲੱਗਣੀ, ਚਾਹੇ ਟਾਕਰਾਣੀ 'ਚ ਲੱਗੇ, ਚਾਹੇ ਬੋਟਨੀ 'ਚ ਲੱਗੇ ਜਾਂ ਸਿਲਵੀਆ ਪਾਰਕ 'ਚ ਲੱਗੇ, ਉਹ ਡਿਟੇਲ ਪੂਰੀ ਜਿਹੜੀ ਆ ਉਹ ਪ੍ਰਤੇਸ਼ ਰਾਨੇਗਾ ਹੁਣੀ ਉਹਨੂੰ ਫਾਈਨਲਾਈਜ਼ ਕਰ ਰਿਹਾ।
ਓਕੇ। ਜੀ।
ਹੁਣ ਇਹ ਹੋਪਫੁਲੀ ਪੰਦਰਾਂ ਜੂਨ ਨੂੰ ਆਕਲੈਂਡ 'ਚ ਰਿਲੀਜ਼ ਹੋਣੀ ਆ।
ਬਿਲਕੁਲ। ਹੂੰ
ਉਸ ਤੋਂ ਬਾਅਦ ਅਸੀਂ ਇਹਨੂੰ ਹੈਮਿਲਟਨ ਲੈ ਕੇ ਜਾਵਾਂਗੇ, ਫਿਰ ਕ੍ਰਾਈਸਟਚਰਚ ਤੇ ਫਿਰ ਹੇਸਟਿੰਗਸ ਤੇ ਫਿਰ ਟੋਰੰਗਾ, ਤੇ ਨਾਲ ਨਾਲ ਰੋਟਰੂਆ ਦੀ ਵਿਚਾਰ ਜਿਹੜੀ ਆ ਉਹ ਚੱਲ ਰਹੀ ਆ।
ਓਕੇ। ਚਲੋ ਓਕੇ।
ਜਿੱਥੇ ਜਿੱਥੇ ਵੀ ਸਾਡੇ ਜਿਹੜੇ ਸ਼ੁਭ ਚਿੰਤਕ ਬੈਠੇ ਜੀ ਉਹਨਾਂ ਨੂੰ ਅਸੀਂ ਦਿਖਾਉਣੀ ਚਾਹੁੰਦੇ ਹਾਂ।
ਹੂੰ ਹੂੰ
ਬੀਤੀ ਰਾਤ ਮੇਰੇ ਕੋਲ ਆਸਟ੍ਰੇਲੀਆ ਤੋਂ ਇੱਕ ਜਿਹੜਾ ਅਗਲੀ ਪੀੜ੍ਹੀ ਦਾ ਨੌਜਵਾਨ ਆ, ਉਹ ਪਹਿਲਾਂ ਪਰਿਵਾਰ ਇੱਥੇ ਰਹਿੰਦਾ ਸੀ, ਉਹਨਾਂ ਨੇ ਵਿਜ਼ਿਟ ਕੀਤਾ ਤੇ ਉਹਨਾਂ ਨੇ ਜਦੋਂ ਟ੍ਰੇਲਰ ਵਗੈਰਾ ਦੇਖਿਆ ਤੇ ਬਹੁਤ ਖੁਸ਼ ਹੋਇਆ ਮੁੰਡਾ।
ਹੂੰ
ਉਹ ਕਹਿੰਦਾ ਵੀ ਸਾਡੇ ਬਾਪ ਦਾਦੇ ਜਦੋਂ ਇਸ ਮੁਲਕ ਦੇ ਵਿੱਚ ਆਏ ਤੇ ਉਹਨਾਂ ਨੇ ਨਹੀਂ ਸੀ ਸੋਚਿਆ ਵੀ ਮੁਲਕ ਦੇ ਇਤਿਹਾਸ ਦੇ ਵਿੱਚ ਪੰਜਾਬੀਆਂ ਦਾ ਜਿਹੜਾ ਯੋਗਦਾਨ ਆ ਉਹਨੂੰ ਕਿਸੇ ਵੇਲੇ ਇੱਦਾਂ ਵੀ ਸ਼ੋਕੇਸ ਕੀਤਾ ਜਾਊਗਾ।
ਜੀ
ਸੋ ਟ੍ਰੇਲਰ ਤਾਂ ਤੁਸੀਂ ਦੇਖਿਆ ਹੀ ਹੋਣਾ, ਕਾਫੀ ਵਧੀਆ।
ਬਿਲਕੁਲ, ਹਾਂਜੀ, ਕਾਫੀ ਵਧੀਆ ਜੀ।
ਅਸੀਂ ਆਪ ਵੀ ਜਦੋਂ ਮੂਵੀ ਦੇਖੀ, ਮੈਂ ਤੇ ਨਿੱਕਾ ਵੀ ਨਵਤੇਜ ਰੰਧਾਵਾ, ਅਸੀਂ ਮਤਲਬ ਹੈਰਾਨ ਰਹਿ ਗਏ ਦੇਖ ਕੇ ਵੀ ਵੀ ਹਾਂਜੀ, ਕਾਫੀ ਇਮੋਸ਼ਨਸ ਹਾਈ ਹੋ ਗਏ ਲੋਕਾਂ ਦੇ, ਔਰ ਇੱਕ ਦੋ ਤਾਂ ਸੱਜਣ ਜਿਹੜੇ ਸੀ ਉਹ ਵਿਚਾਰੇ ਉਹਨਾਂ ਦੀਆਂ ਅੱਖਾਂ ਭਰ ਆਈਆਂ ਦੇਖ ਕੇ ਕਿ ਕਿਹੜੇ ਸੰਘਰਸ਼ ਦੇ ਵਿੱਚੋਂ ਗੁਜ਼ਰ ਕੇ ਸਾਡੇ ਲੋਕਾਂ ਨੇ ਮੁਕਾਮ ਹਾਸਲ ਕੀਤੇ।
ਅੱਛਾ, ਕਿਆ ਬਾਤ। ਕਿਉਂਕਿ ਆਪਾਂ ਤੇ ਕਹਿੰਦੇ ਨੇ ਕਿ ਇੱਕ ਹੁੰਦਾ ਹੈ ਕਿ ਘਰ ਬਣਾ ਕੇ ਖੜਾ ਕਰਨਾ, ਅਸੀਂ ਬਣੇ ਹੋਏ ਘਰ ਦੇ ਵਿੱਚ ਆ ਕੇ ਮਤਲਬ ਸਾਨੂੰ ਪਤਾ ਹੀ ਨਹੀਂ ਕਿ ਉਹ ਘਰ ਕਿਸ ਤਰੀਕੇ ਨਾਲ ਬਣਿਆ, ਕਿ ਕਿੰਨੀ ਮਿਹਨਤ ਕੀਤੀ ਹੈ, ਕੀ ਕੀ ਪ੍ਰੋਬਲਮਸ ਫੇਸ ਕੀਤੀਆਂ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਫੇਸ ਕੀਤੀਆਂ ਸਾਡੇ ਜਿਹੜੇ ਇੱਥੇ ਬਜ਼ੁਰਗ ਆਏ ਹੋਏ ਨੇ।
ਹਾਂਜੀ, ਬਿਲਕੁਲ, ਹਾਂਜੀ ਹਾਂਜੀ ਬਿਲਕੁਲ ਜੀ। ਪਰ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਜੀ ਸਾਨੂੰ, ਜਿਹੜੀ ਅਗਲੀ ਪੀੜ੍ਹੀ ਉਹਨਾਂ ਨੂੰ ਵੀ ਦੱਸਣਾ ਚਾਹੀਦਾ।
ਬਿਲਕੁਲ, ਹਾਂਜੀ।
ਮੈਂ ਅਕਸਰ ਇਹ ਗੱਲ ਕਹਿੰਦਾ ਨਾ ਵੀ ਇਸੇ ਬਹਾਨੇ ਵਿਸਰਿਆਂ ਨੂੰ ਯਾਦ ਕਰ ਲਈਏ, ਚਲੋ ਉਹਨਾਂ ਪੈੜਾਂ ਦਾ ਰੇਤਾ ਚੁੱਕ ਕੇ ਮੱਥਿਆਂ ਨੂੰ ਲਾ ਲਈਏ।
ਹੂੰ। ਬਿਲਕੁਲ।
ਐਕਨੋਲੇਜ ਜ਼ਰੂਰ ਕਰਨਾ ਚਾਹੀਦਾ ਉਹਨਾਂ ਦੇ ਸੰਘਰਸ਼ ਨੂੰ, ਉਹਨਾਂ ਦੀ ਜਿੰਨੀ ਵੀ ਕੁਰਬਾਨੀ ਆ ਉਹ।
ਕੁਰਬਾਨੀ ਹੈ, ਬਿਲਕੁਲ ਕੁਰਬਾਨੀ ਇੱਕ ਕਿਸਮ ਦੀ ਵੀ ਉਸ ਸਮੇਂ ਦੇ ਵਿੱਚ ਇੱਥੇ ਆ ਕੇ ਜਦੋਂ ਕਿਤੇ ਖਾਣ ਪੀਣ ਦੀਆਂ ਵੀ ਵਸਤੂਆਂ ਨਹੀਂ ਸੀਗੀਆਂ ਔਰ ਖਾਸ ਕਰਕੇ ਰੇਸਿਜ਼ਮ ਬਹੁਤ ਸਹਿਣਾ ਪਿਆ ਔਰ ਬਹੁਤ ਸਾਰੇ ਯਾਨੀ ਕਿ ਵਾਈਟ ਤੇ ਬਰਾਊਨ ਜਿਹੜੀ ਸਕਿਨ ਹੈ ਜੋ ਅੱਜ ਵੀ ਕਿਤੇ ਨਾ ਕਿਤੇ ਇਸ ਚੀਜ਼ ਦਾ ਸ਼ਿਕਾਰ ਹੋ ਰਹੀ ਹੈ, ਇਹ ਇਸ਼ੂ ਅੱਜ ਵੀ ਹੈਗੇ ਆ।
ਬਿਲਕੁਲ। ਰੇਸਿਜ਼ਮ ਬੜਾ ਸਹਿਣਾ ਪਿਆ। ਹਾਂਜੀ, ਬਿਲਕੁਲ, ਇਹ ਹੈਗਾ ਜੀ ਰੌਲਾ। ਹਾਂਜੀ,
ਸੋ ਮਨਜੀਤ ਜੀ, ਕੌਰ ਜੀ ਹੈ ਜੋ ਕਿ ਫੁੱਕੀ ਕੋਈ ਤੋਂ, ਸੋ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ।
ਪੁੱਕੀ ਕੋਈ ਤੋਂ। ਹਾਂਜੀ, ਮੁੰਡੇ ਇਹਨਾਂ ਦੇ ਫੁੱਟਬਾਲ ਬਹੁਤ ਸੋਹਣਾ ਖੇਡਦੇ ਜੀ, ਧੰਨ ਧੰਨ ਕਰਾਉਂਦੇ ਆ।
ਦੂਸਰੇ ਪਾਸੇ ਅੱਛਾ ਜੀ, ਓਕੇ ਓਕੇ,
ਉਹ ਮੁੰਡਾ ਫੁੱਟਬਾਲ ਖੇਡੀ ਵੀ ਜਾਂਦਾ ਤੇ ਅੱਗੋਂ ਕੋਚ ਵੀ ਦੇਈ ਜਾਂਦਾ।
ਕੋਚਿੰਗ ਵੀ ਦੇ ਰਹੇ ਆ, ਕਿਆ ਬਾਤ ਹੈ ਜੀ, ਵਧੀਆ ਚੀਜ਼ ਹੈ।
ਫਿਰ ਤਾਂ ਅਵਤਾਰ ਤਰਕਸ਼ੀਲ ਤੇ ਮਨਜੀਤ ਕੌਰ ਦਾ ਮੁੰਡਾ, ਇੰਨਾ ਕੁ ਤਾਂ ਬਣਦਾ ਉਹਦਾ।
<laughs> ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ, ਮਿਹਨਤ ਹੁੰਦੀ ਹੈ ਬੱਚਿਆਂ ਦੀ ਜੀ।
ਬਹੁਤ ਬਹੁਤ ਮਾਣ ਹੁੰਦਾ ਜਦੋਂ ਅਗਲੀ ਪੀੜ੍ਹੀ ਨੂੰ ਤੁਸੀਂ ਦੇਖਦੇ ਹੋ, ਕਿਉਂਕਿ ਸਾਡੀ ਜਿੰਨੀ ਵੀ
ਹਮ
ਡੈਡੀਕੇਸ਼ਨ ਆ, ਜਿੰਨਾ ਸਾਡਾ ਸਮਾਂ ਅਸੀਂ ਬੱਚਿਆਂ ਨੂੰ ਦਿੱਤਾ, ਮੈਨੂੰ ਲੱਗਦਾ ਬੱਚੇ ਉਸ ਚੀਜ਼ ਨੂੰ ਸਮਝਦੇ ਆ, ਅੰਡਰਸਟੈਂਡ ਕਰਦੇ ਆ, ਤੇ ਸ਼ਾਇਦ ਇਸੇ ਕਰਕੇ ਉਹ ਏਡੇ ਆਗਿਆਕਾਰੀ ਤੇ ਦੇਸ਼ ਕੌਮ ਦੇ ਸੇਵਾਦਾਰ ਬਣੇ ਵੀ ਸਾਨੂੰ ਉਹਨਾਂ ਤੇ ਮਾਣ ਮਹਿਸੂਸ ਹੁੰਦਾ ਜੀ।
ਹਮ ਜੀ ਬਿਲਕੁਲ ਜੀ। ਚੰਦਨ ਸੈਣੀ ਜੀ ਤੋਂ ਇਹ ਵੀ ਸਤਿ ਸ਼੍ਰੀ ਅਕਾਲ ਬੁਲਾ ਰਹੇ ਤੁਹਾਨੂੰ ਜੀ।
ਜੀ, ਸਤਿ ਸ਼੍ਰੀ ਅਕਾਲ ਜੀ ਸੈਣੀ ਸਾਹਿਬ।
ਔਰ ਸੈਣੀ ਸਾਹਿਬ, ਸੈਣੀ ਸਾਹਿਬ, ਸੈਣੀ ਸੈਣੀ ਹੈਨੀ ਹੈਨੀ ਸੈਣੀ ਸੈਣੀ ਹੈਨੀ।
ਸੈਣੀ ਸਾਹਿਬ, ਸੈਣੀ ਸਾਹਿਬ, ਕੀ ਹਾਲ ਚਾਲ ਤੁਹਾਡਾ?
<laughs> Thank you ਜੀ, ਸ਼ੁਕਰੀਆ।
ਧੰਨਵਾਦ ਜੀ ਬਹੁਤ ਬਹੁਤ, ਤੇ ਮੈਂ ਉਮੀਦ ਕਰਦਾ ਕਿ ਸਾਡੇ ਜਿਹੜੇ ਸਰੋਤੇ ਆ ਜ਼ਰੂਰ ਇਸੇ ਤਰ੍ਹਾਂ ਆਪਣੀ ਜਿਹੜੀ ਇਨਵੋਲਵਮੈਂਟ ਆ ਉਹ ਰੱਖਣਗੇ।
ਬਿਲਕੁਲ
ਜਿਹੜੇ ਜਿਹੜੇ ਵੀ ਮੁੱਦਿਆਂ ਦੇ ਉੱਤੇ ਤੁਹਾਨੂੰ ਚਰਚਾ ਕਰਨੀ ਚਾਹੀਦੀ ਉਹਦੇ ਵਿੱਚ ਤੁਹਾਡੀ ਸ਼ਮੂਲੀਅਤ ਜ਼ਰੂਰੀ ਆ, ਤਾਂ ਕਿ ਆਉਣ ਵਾਲੇ ਭਵਿੱਖ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ।
ਜੀ
ਬੀਤੇ ਸਮਿਆਂ ਤੋਂ ਸੇਧ ਲੈ ਕੇ ਭਵਿੱਖ ਨੂੰ ਸਵਾਰਨਾ ਬਹੁਤ ਲਾਜ਼ਮੀ ਆ।
ਜੀ
ਤੋ ਮੈਨੂੰ ਇਹ ਲੱਗਦਾ ਹੁੰਦਾ ਵੀ ਸੁਰਿੰਦਰ ਗਰਚਾ ਜੀ ਦੇ ਗਾਣੇ ਜਿਹੜੇ ਆ ਉਹ ਆਪਣੀ ਥਾਂ, ਲੇਕਿਨ ਜਿਹੜਾ ਕਮਿਊਨਿਟੀ ਦੇ ਪ੍ਰਤੀ ਜ਼ਿਕਰ ਤੇ ਫਿਕਰ ਆ ਉਹਦੇ 'ਚ ਤੁਹਾਡੀ ਸ਼ਮੂਲੀਅਤ ਜ਼ਰੂਰ ਹੋਣੀ ਚਾਹੀਦੀ ਹੈ।
ਬਿਲਕੁਲ ਜੀ ਬਿਲਕੁਲ, ਗੱਲਾਂ ਬਾਤਾਂ ਆਪਣੀ ਜਗ੍ਹਾ।
ਸੋ ਇਸੇ ਗੱਲ ਤੋਂ ਯਾਦ ਆਇਆ, ਤੁਸੀਂ ਗਾਣਾ ਵੀ ਸੁਣਾ ਹੀ ਦਿਓ ਨਾਲ ਲੱਗਦਾ।
ਨਹੀਂ ਗਾਣਾ, ਅੱਛਾ ਗਾਣਾ ਛੱਡੋ ਪਰਾਂ।
ਹੁਣ ਮਫਲਰ ਨਵਾਂ ਖਰੀਦਿਆ, ਉਹਦਾ ਮੁੱਲ ਤਾਂ ਪੂਰਾ ਕਰੋ।
<laughs> ਨਹੀਂ ਨਹੀਂ, ਇਹ ਪੁਰਾਣੀ ਹੈ ਮਫਲਰ, ਅਸੀਂ ਜਿਹੜੇ ਕੱਪੜੇ ਪੁਰਾਣੇ ਆ ਅਸੀਂ ਰੀਸ ਕਰਕੇ ਆਉਂਦੇ ਆ, ਲੇਕਿਨ ਪੈਸੇ ਨਹੀਂ ਲਾ ਕੇ ਆਉਂਦੇ, ਪੈਸੇ ਨਹੀਂ।
ਪੁਰਾਣੇ ਹੁਣ ਵੀ ਦੱਸ ਪੁਰਾਣੇ ਹੁਣ ਵੀ ਦੱਸੀਦਾ ਨਹੀਂ ਹੁੰਦਾ। ਹੁਣ ਮੈਂ ਕਦੇ ਇਹ ਗੱਲ ਦੱਸੀ ਵੀ ਤੁਸੀਂ ਆਪਣੀ ਕੁੜੀ ਦੇ ਕੱਪੜੇ ਚੋਰੀ ਕਰਕੇ ਪਾ ਕੇ ਆਉਂਦੇ?
<laughs>
ਮੈਂ ਕਦੀ ਨਹੀਂ ਦੱਸੀ ਔਰ ਕਿਸੇ ਨੂੰ ਨਹੀਂ ਦੱਸੀ
ਨਾ ਨਾ ਨਾ, ਤੁਸੀਂ ਤਾਂ ਕਦੀ ਦੱਸਦੇ ਨਹੀਂ ਹੈ, ਬਸ ਇਹ ਹੈ ਲੋਕਾਂ ਨੂੰ ਵੈਸੇ ਹੀ ਪਤਾ ਲੱਗ ਜਾਂਦਾ।
ਨਾ, ਬਸ ਇੱਥੇ ਹੀ ਰਹਿ ਜਾਂਦੀ ਗੱਲ ਉਹ।
ਬਸ ਬਸ ਇੱਥੇ ਹਾਂ, ਇੰਨੀ ਕੁ ਇੰਨੀ ਕੁ ਤਾਂ ਚਾਹੀਦੀ ਹੈ, ਚਲੋ ਕੋਈ ਗੱਲ ਨਹੀਂ।
ਐਨੀਵੇ, ਸੋ ਬਾਕੀ ਇਹ ਕਿ ਅਗਲੇ ਪ੍ਰੋਗਰਾਮ ਦੇ ਵਿੱਚ ਹੁਣ ਗੀਤ ਅੱਜ ਮੈਨੂੰ ਕੋਈ ਆ ਨਹੀਂ ਰਿਹਾ ਦਿਮਾਗ ਦੇ ਵਿੱਚ, ਮੈਂ ਕਿਹੜਾ ਸੁਣਾਵਾਂ ਕਿਹੜਾ।
ਤੁਸੀਂ ਗੀਤ ਸੁਣਾਉਣ ਲੱਗੇ ਸੀ?
ਅੱਜ ਤੁਸੀਂ ਹੀ ਇਰਸ਼ਾਦ ਕਰ ਦਿਓ।
ਨਰਿੰਦਰ ਬੀਬਾ ਦਾ ਸੁਣਾ ਦਿਓ,
ਮੈਨੂੰ ਨਰਿੰਦਰ ਬੀਬਾ ਤੇ ਨਹੀਂ ਆਉਂਦੇ ਇਹ ਗਾਣੇ।
ਜਗਮੋਹਨ ਕੌਰ ਦਾ ਸੁਣਾ ਦਿਓ। ਜਲੇਬੀ ਜੂੜਾ ਕਰਕੇ ਗਾਉਂਦੀ ਹੁੰਦੀ ਸੀ ਉਹ, ਬੜਾ ਕਰਾਰਾ ਪੂਤਨਾ।
<laughs> ਜਲੇਬੀ ਜੂੜਾ, ਉਹ ਅੱਛਾ, ਨਹੀਂ ਉਹ ਨਹੀਂ ਆਉਂਦਾ। ਸੋ ਚਲੋ ਕੋਈ ਗੱਲ ਨਹੀਂ ਹੈ।
ਨਹੀਂ ਚਲੋ ਕੱਲ ਨੂੰ ਕੱਲ ਨੂੰ ਮਹਿਫਲ ਲਾਵਾਂਗੇ। ਅੱਜ ਦਿਨ ਮੰਗਲਵਾਰ ਆ ਜੀ, ਵੀਕਐਂਡ ਦੇ ਉੱਤੇ ਮਹਿਫਲਾਂ ਜਿਹੜੀਆਂ ਉਹ ਸੱਜਣੀਆਂ ਆਪਾਂ ਜਾਣਦੇ ਆ।
ਬਿਲਕੁਲ ਜੀ, ਕੱਲ੍ਹ ਦੀ ਮੈਂ ਬਿਲਕੁਲ ਜੀ।
ਤੇ ਆਕਲੈਂਡ ਜਿਹੜਾ ਉਹਦੇ ਵਿੱਚ ਤਾਂ ਚਲੋ ਹੁੰਦੇ ਹੀ ਹੁੰਦੇ ਆ ਸ਼ੋਅ, ਲੇਕਿਨ ਮੈਂ ਦੇਖ ਰਿਹਾ ਕ੍ਰਾਈਸਟਚਰਚ, ਰੋਟਰੂਆ, ਟੋਰਾਂਗਾ, ਹੇਸਟਿੰਗਸ, ਵੈਲਿੰਗਟਨ ਦੇ ਵਿੱਚ ਵੀ ਰੌਣਕਾਂ ਜਿਹੜੀਆਂ ਉਹ ਹੁਣ ਪਹਿਲਾਂ ਨਾਲੋਂ ਵੱਧ ਲੱਗਣ ਲੱਗ ਪਈਆਂ। ਇਹ ਇੱਕ ਬੜਾ ਚੰਗਾ ਸਾਈਨ ਆ ਕਿ ਸਾਡੀ ਕਮਿਊਨਿਟੀ ਗਰੋ ਕਰ ਰਹੀ ਆ, ਏਕੇ ਤੇ ਇਤਫਾਕ ਤੇ ਨਾ ਰਹਿਣ।
ਹੂੰ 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 ਜੀ। ਇਸੇ ਮੌਕੇ ਤੇ ਦੋ ਲਾਈਨਾਂ ਯਾਦ ਆ ਗਈਆਂ।
ਹੂੰ ਹੂੰ
सजन रे झूठ मत बोलो, खुदा के पास जाना है, न हाथी है न घोड़ा है, वहां पैदल ही जाना है, सजन रे झूठ मत बोलो।
ਆਹਾ ਆਹਾ ਆਹਾ।
ਇਸੇ ਤਾਂ ਮੈਂ ਰੌਲਾ ਪਾਉਂਦੀ ਰਹਿੰਦੀ ਹਾਂ ਵੀ ਭਾਜੀ ਨਾ ਝੂਠ ਬੋਲਿਆ ਕਰੋ।
ਨਹੀਂ, ਜਿਹੜਾ ਤੁਸੀਂ ਹਾਥੀ ਘੋੜਾ ਕਿਹਾ ਉਹ ਤੁਸੀਂ ਜੀਪ ਦਾ ਸਟੀਅਰਿੰਗ ਫੜ ਕੇ ਕਹਿ ਤਾ, ਇਹ ਮੈਨੂੰ ਸਮਝ ਨਹੀਂ ਆਈ।
ਉਹ ਕਿਉਂਕਿ ਮੈਂ ਗੱਡੀ ਚਲਾਉਂਦੀ ਨਾ ਤਾਂ ਕਰਕੇ।
ਹਾਥੀ ਘੋੜਾ ਤਾਂ ਇਦਾਂ ਹੁੰਦਾ। ਮਰਜ਼ੀ ਆ ਤੁਹਾਡੀ।
ਗੱਡੀ, ਕਿਉਂਕਿ ਗੱਡੀ ਚਲਾਉਂਦੇ ਚਲਾਉਂਦੇ ਹੁਣ ਆਦਤ ਪਈ ਹੈ ਨਾ, ਤਾਂ ਹਾਥੀ ਘੋੜਾ ਵੀ ਉਹ ਏਦਾਂ ਹੀ ਚੱਲਦਾ ਹੈ।
ਨਹੀਂ ਵਧੀਆ, ਤੁਸੀਂ ਖੁੱਲੀ ਛੱਤ ਵਾਲੀ B M W ਚ ਆਉਂਦੇ ਆ, ਹੁਣ ਤੁਸੀਂ ਥੋੜਾ ਜਿਹਾ ਤਾਂ ਦੱਸਣਾ ਹੀ ਨਾ ਲੋਕਾਂ ਨੂੰ।
ਛੱਤ ਖੋਲ ਕੇ ਬਸ
ਹਾਂ, ਠੰਡ ਜਿੰਨੀ ਮਰਜ਼ੀ ਹੋਵੇ, ਸ਼ਕੀਨੀ ਦੇ ਚੱਕਰ ਛੱਤ ਖੋਲ ਕੇ ਆਉਣੇ ਆ।
ਬਸ ਹਾਂ, ਉਹ ਫਿਰ ਸ਼ੌਕੀਨੀ ਤਾਂ ਮਾੜੀ ਮੋਟੀ ਤਾਂ ਲਾਉਣੀ ਚਾਹੀਦੀ ਹੈ ਨਾ। ਚਲੋ ਕੋਈ ਗੱਲ ਨਹੀਂ।
ਮਿਹਰਬਾਨੀ ਜੀ, thank you ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ।
Thank you ਜੀ, ਸ਼ੁਕਰੀਆ ਸ਼ੁਕਰੀਆ ਜੀ, ਸ਼ੁਕਰੀਆ। ਸੋ ਇਹ ਅੱਜ ਦੀ ਸਜਰੀ।